ਵਾਹਿਗੁਰੂ ਬੱਚੇ ਦੀ ਉਮਰ ਵਾਲਾ ਕਰੇ ਕਰੇ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਸਾਡੀ ਚਰਨਜੀਤ ਕੌਰ ਹੌਸਪੀਟਲ 'ਚ ਐਡਮਿਟ ਆ ਜੀ। ਪਤਾ ਨਹੀਂ ਕਿਹੜੇ ਮਾਂਹ ਮਾਰੇ ਹੋਇਆ ਵੀ ਡਿਲੀਵਰੀ ਹੋਣ 'ਚ ਨਹੀਂ ਆਉਂਦੀ। ਪਿਛਲੇ ਦੋ ਤਿੰਨ ਦਿਨ ਤੋਂ ਤੁਹਾਨੂੰ ਪਤਾ ਹੀ ਹੈ ਵੀ ਉਲਝੇ ਪਏ ਆ। ਜਿਹੜੇ ਸਰਕਾਰੂ ਡਾਕਟਰ ਆ, ਜੇ ਉਹਨਾਂ ਦੇ ਕਹਿਣ ਦੇ ਅਕੋਰਡਿੰਗ ਚੱਲੀਏ ਤਾਂ ਉਹ ਤਾਂ ਇਸੇ ਗੱਲ ਪਰ ਖੜ੍ਹੇ ਆ ਵੀ ਨੋਰਮਲ ਹੀ ਡਿਲੀਵਰੀ ਹੋਊਗੀ, ਵੀ ਸਜੇਰੀਅਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਐਸੇ ਕਰਕੇ ਵੇਟ ਕਰ ਰਹੇ ਹਾਂ, ਨਹੀਂ ਤਾਂ ਆਪਰੇਟ ਕਰਵਾ ਕੇ ਕੱਦਾ ਪਰਾ ਕਰਨਾ ਸੀ। ਹਾਂ, ਅਤੇ ਕਈ ਵੀਰ ਭੈਣਾਂ ਸਾਡੀਆਂ ਮੈਸੇਜ ਕਰਦੀਆਂ ਵੀ ਤੁਸੀਂ ਪ੍ਰਾਈਵੇਟ ਚੱਲ ਜਾਓ, ਪ੍ਰਾਈਵੇਟ ਚੱਲ ਜਾਓ। ਜੇ ਪ੍ਰਾਈਵੇਟ ਜਾਂਦੇ ਵੀ, ਮੰਨ ਲਓ ਵੀ ਪ੍ਰਾਈਵੇਟ ਚੱਲ ਵੀ ਜਾਂਦੇ ਤਾਂ ਉਹਨਾਂ ਨੇ ਵੀ ਆਪਰੇਸ਼ਨ ਹੀ ਕਰਨਾ ਜੀ। ਉਹ ਕਹਿੰਦੇ ਆਪਰੇਸ਼ਨ ਤਾਂ ਅਸੀਂ ਵੀ ਕਰ ਸਕਦੇ ਹਾਂ, ਸਰਕਾਰੂ ਵਾਲੇ ਕਹਿੰਦੇ ਅਸੀਂ ਕਿਹੜੇ ਨਹੀਂ ਕਰਦੇ ਆਪਰੇਸ਼ਨ, ਵੀ ਡੇਲੀ ਇੱਕ ਜਾਂ ਦੋ ਕੇਸ ਸਾਡੇ ਕੋਲ ਵੀ ਸਜੇਰੀਅਨ ਹੁੰਦੇ ਆ, ਪਰ ਅਸੀਂ ਜ਼ਿਆਦਾਤਰ ਇਹੀ ਚਾਹੁੰਦੇ ਵੀ ਜੇ ਨੋਰਮਲ ਡਿਲੀਵਰੀ ਹੋ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਕੋਈ। ਜਿਹੜੇ ਵੀ ਇੰਜੈਕਸ਼ਨ ਲੱਗਦੇ ਆ ਜਿਸ ਟਾਈਮ ਸਜੇਰੀਅਨ ਹੁੰਦਾ ਜੀ, ਪਰ ਉਹ ਸਾਰੀ ਉਮਰ ਵਾਸਤੇ ਜਿਵੇਂ ਜਿਨ੍ਹਾਂ ਦੇ ਜਵਾਕ ਹੋਣਾ ਉਹਨਾਂ ਨੂੰ ਪਰੇਸ਼ਾਨ ਕਰਦਾ ਉਹ ਇੰਜੈਕਸ਼ਨ ਜਿਹੜਾ ਲੱਗਦਾ। ਵੀ ਇਹਦੇ ਨਾਲ ਤਾਂ ਬੈਟਰ ਆ ਵੀ ਤੁਸੀਂ ਵੇਟ ਕਰ ਲਓ, ਵੀ ਤੁਹਾਨੂੰ ਕਿਹੜਾ ਕੋਈ ਇੱਥੇ ਖਰਚਾ ਪੈ ਰਿਹਾ ਕੋਈ। ਫੇਰ ਉੱਥੇ ਗੱਲ ਆ ਜਾਂਦੀ ਹੈ ਵੀ ਚਲੋ ਖਰਚੇ 'ਤੇ ਤਾਂ ਕੋਈ ਚੱਕਰ ਨਹੀਂ ਹੈਗਾ, ਖਰਚਾ ਤਾਂ ਧੀ ਪੁੱਤ ਤੋਂ ਉੱਪਰ ਨੂੰ ਤਾਂ ਖਰਚਾ ਕੋਈ ਹੁੰਦਾ ਨਹੀਂ ਹੈਗਾ। ਚਲੋ ਉਹਨਾਂ ਦੀ ਵੀ ਮੰਨਣੀ ਪੈਣੀ ਹੈ। ਅਤੇ ਮੈਂ ਜੀ ਦੋ ਰਾਤਾਂ ਜੀ ਅਣੀਂਦਾ ਰਹਿਣ ਕਰਕੇ ਜੀ ਮੇਰਾ ਜਿਹੜੀ ਉਹ ਦਿੱਕਤ ਹੈ, ਮੈਨੂੰ ਥੋੜ੍ਹੇ ਜਿਹੇ ਹੱਲ ਝੁੱਲ ਜੇ ਵਧਣ ਲੱਗ ਗਏ ਮੇਰੇ ਚੱਕਰ ਦੇ। ਮੈਨੂੰ ਪ੍ਰੋਪਰ ਰੈਸਟ ਕਰਨ ਵਾਸਤੇ ਜਿਹੜੀ ਦਵਾਈ ਦਿੱਤੀ ਹੋਈ ਆ ਮੈਡੀਸਨ, ਉੱਥੇ ਹੋਸਪਿਟਲਾਂ 'ਚ ਤਾਂ ਤੁਹਾਨੂੰ ਪਤਾ ਹੀ ਜੀ ਕਿੱਦਾਂ ਦੀ ਨੀਂਦ ਕਿੱਦਾਂ ਦੀ ਨਹੀਂ। ਘੜੀ 'ਚ ਕੋਈ ਐਂਬੂਲੈਂਸ ਆ ਗਈ, ਕੋਈ ਰੋਂਦਾ ਆਉਂਦਾ ਵਿਚਾਰਾ, ਕੋਈ ਹੱਸਦਾ ਜਾਂਦਾ ਹੈ, ਕੋਈ ਰੋਂਦਾ ਜਾਂਦਾ ਹੈ, ਬਸ ਵੀ ਸਾਰੀ ਰਾਤ ਉੱਥੇ ਆਹੀ ਕੁਛ ਚੱਲੀ ਜਾਂਦਾ ਹੋਸਪਿਟਲਾਂ 'ਚ। ਚਲੋ ਇੱਕ ਗੱਲ ਹੈਗੀ ਵੀ ਅਸੀਂ ਮਹਾਰਾਜ ਦਾ ਸ਼ੁਕਰੀਆ ਅਦਾ ਨਹੀਂ ਕਰਦੇ। ਅਸੀਂ ਆਪਣੇ ਪਤਾ ਨਹੀਂ ਕਿਹੜੇ ਭਰਮ ਭੁਲੇਖਿਆਂ 'ਚ ਫਿਰਦੇ ਹਾਂ, ਹੈਂ ਵੀ ਸੌਂ ਜਾਂਦੇ ਹਾਂ, ਉੱਠ ਖੜ੍ਹਦੇ ਹਾਂ, ਸਾਰੀ ਰਾਤ ਵਧੀਆ ਨੀਂਦ ਆਉਂਦੀ ਹੈ ਅਤੇ ਵਧੀਆ ਆਪਣਾ ਟਾਈਮ ਨਾਲ ਆਪਾਂ ਪ੍ਰਸ਼ਾਦਾ ਛਕਦੇ ਹਾਂ ਅਤੇ ਆਪਣੇ ਪਰਿਵਾਰ ਦੇ ਵਿੱਚ ਵਧੀਆ ਐਨ ਜਿਹੜੇ ਵੀ ਸਾਨੂੰ ਪਰਿਵਾਰਕ ਜੀਅ ਦਿੱਤੇ ਵੇ ਮਹਾਰਾਜ ਨੇ ਐਨ ਸਹੀ ਸਲਾਮਤ ਆ, ਅੰਗ ਪੈਰ ਸਹੀ ਸਲਾਮਤ ਉਹਨਾਂ ਦੇ, ਅੱਖ ਪੈਰ ਜੋ ਵੀ ਹੈ ਮਤਲਬ ਸਾਰਾ ਕੁਛ ਸਹੀ ਸਲਾਮਤ ਹੈ। ਅਤੇ ਅਸੀਂ ਫਿਰ ਵੀ ਨਾਮ ਮੁੱਕਰ ਆ, ਮਤਲਬ ਵੀ ਉਹਨਾਂ ਦਾ ਸ਼ੁਕਰੀਆ ਅਸੀਂ ਕਰਦੇ ਨਹੀਂ ਹੈਗੇ। ਹਾਲਾਂਕਿ ਸਾਡਾ ਸ਼ੁਕਰੀਆ ਤਾਂ ਕਰਨਾ ਬਣਦਾ, ਇਹ ਉੱਥੇ ਹੀ ਪਤਾ ਲੱਗਦਾ। ਹੁਣ ਮੈਂ ਦੇਖਦੀ ਹਾਂ ਜੀ, ਮੈਂ ਦੋ ਤਿੰਨ ਦਿਨ ਹੋ ਗਏ ਮੈਨੂੰ ਦੇਖਦਿਆਂ ਨੂੰ ਵੀ ਉੱਧਰ ਡਿਲੀਵਰੀ ਹੋਣੇ ਵਾਲੀ ਹੁੰਦੀ ਹੈ, ਉਹ ਨੱਠ ਭੱਜ ਪਾ ਦਿੰਦੇ ਆ ਡਾਕਟਰ ਜੀ, ਬੱਚੇ ਨੇ ਅੰਦਰ ਪੋਟੀ ਕਰਤੀ ਜੀ, ਇਹਨਾਂ ਨੂੰ ਹੁਣੇ ਐਮਰਜੈਂਸੀ ਮੋਹਾਲੀ ਸ਼ਿਫਟ ਕਰਨਾ ਪੈਣਾ ਹੈ। ਅਤੇ ਜਿਹੜੇ ਉਹਨਾਂ ਦੇ ਨਾਲ ਹੁੰਦੇ ਆ ਉੱਪਰਲੇ, ਉਹਨਾਂ ਦੇ ਦਿਲਾਂ ਪਰ ਕਿਆ ਬੀਤਦੀ ਹੈ ਅਤੇ ਜਿਹੜਾ ਮਰੀਜ਼ ਹੁੰਦਾ ਜੀ ਉਹਦੇ ਦਿਲ ਪਰ ਕਿਆ ਬੀਤਦੀ ਹੈ, ਇਹ ਤਾਂ ਹੁਣ ਵਾਹਿਗੁਰੂ ਜਾਣਦਾ, ਉਹੀ ਵਕਤ ਪਾਉਂਦਾ, ਉਹਨੇ ਹੀ ਕਟਾਉਣਾ। ਗੱਲ ਤਾਂ ਇੱਥੇ ਖੜ੍ਹਦੀ ਆ ਕਿ ਵੀ ਸਾਡਾ ਸ਼ੁਕਰੀਆ ਅਦਾ ਕਰਨ ਦਾ ਕਰਨਾ ਬਣਦਾ ਦੋਏ ਟਾਈਮ ਵਾਹਿਗੁਰੂ ਦਾ ਵੀ ਮਹਾਰਾਜ ਜਿੰਨੇ ਸਵਾਸ ਤੁਸੀਂ ਦਿੱਤੇ ਆ ਅਸੀਂ ਤੁਹਾਡੇ ਹੁਕਮਾਂ ਦੇ ਮੁਤਾਬਕ ਉਨੇ ਸਵਾਸ ਅਸੀਂ ਬਹੁਤ ਵਧੀਆ ਬਤੀਤ ਕਰੇ ਸਾਡੇ ਸਰੀਰ ਦੇ ਵਿੱਚ। ਅਤੇ ਹੁਣ ਮੈਂ ਰੈਡੀ ਹੋ ਗਿਆ ਜੀ ਫੇਰ ਜਾਣ ਨੂੰ। ਅੱਜ ਮੈਂ ਤਿੰਨ ਦਿਨ ਬਾਅਦ ਕੱਪੜੇ ਚੇਂਜ ਕਰੇ ਜੀ, ਇਸ਼ਨਾਨ ਤਾਂ ਮੈਂ ਕਰੀ ਗਿਆ, ਅੱਜ ਮੈਂ ਕੱਪੜੇ ਚੇਂਜ ਕਰ ਲਏ। ਅਤੇ ਇੱਧਰ ਮਿਲੋ ਜੀ।
ਟੌਰ ਤਾਂ ਕੱਢ ਲਈ, ਬੂਟ ਤਾਂ ਪਾ ਲਾ, ਆਇਓ ਲੰਘ ਜਾਣਾ ਤਾ।
ਓਹੋ ਟੈਨਸ਼ਨ ਹੀ ਬਹੁਤ ਆ। ਬੁਲਾ ਦਿਓ ਇੱਧਰ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਈ ਬੂਟ ਪਾ ਕੇ ਜਾਈ, ਬੂਟ ਨਾ ਭੁੱਲ ਜੀ, ਠੀਕ ਆ।
ਬ ਵੈਸੇ ਇੱਕ ਗੱਲ ਆ ਜੀ, ਸੰਦੀਪ ਦਾ ਅਸੀਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰ ਸਕਦੇ ਹਾਂ, ਕੋਈ ਲਫ਼ਜ਼ ਹੀ ਨਹੀਂ ਹੈਗੇ।
ਉਹਦੇ ਵਾਸਤੇ ਤਾਂ ਕੋਈ ਲਫ਼ਜ਼ ਹੀ ਨਹੀਂ ਹੈਗੇ।
ਉਹ ਸਾਰੀ ਰਾਤ ਜੀ ਉਹਦੇ ਕੋਲ ਸ ਚਰਨਜੀਤ ਕੋਲ ਬੈਠੀ ਵੀ ਰਹੀ।
ਹਾਂ।
ਮੈਂ ਤਾਂ ਚੱਲ ਫਿਰ ਵੀ ਦੋ ਘੰਟੇ ਸੌਂ ਲਿਆ ਹੋਣਾ। ਤੜਕੇ ਚਾਰ ਵਜੇ ਸੀ ਆਏ, ਉਹਨੇ ਆ ਕੇ ਇਸ਼ਨਾਨ ਕਰਿਆ ਜੀ, ਪਾਠ ਪੂਜਾ ਕਰਕੇ ਪੰਜ ਵਜੇ ਨੂੰ ਉਹਨੇ ਮੈਨੂੰ ਫਿਰ ਠਾਲ ਲਿਆ।
ਹੂੰ।
ਕਹਿੰਦੀ ਵੀ ਮੈਨੂੰ ਛੱਡਿਓ ਤੁਸੀਂ, ਵੀ ਤੁਸੀਂ ਆ ਕੇ ਫਿਰ ਵਾਪਸ ਸੌਂ ਜਿਓ। ਕੱਲ੍ਹ ਸਾਰਾ ਦਿਨ ਇੱਕਣ ਹੀ ਹੈਂ, ਪਰ ਉਹਦਾ ਉਹਦਾ ਉਹਦੇ ਚਿਹਰੇ ਪਰ ਕੋਈ ਸ਼ਿਕਨ ਨਹੀਂ ਹੈਗੀ। ਰਾਤ ਉਹਨੇ ਮੈਨੂੰ ਸਾਢੇ ਬਾਰਾਂ ਵਜੇ ਠਾ ਲਿਆ। ਮੈਨੂੰ ਆ ਕੇ ਕਹਿੰਦੀ ਜੀ ਉੱਠੋ। ਮੈਂ ਕਿਆ ਹੋ ਗਿਆ? ਕਹਿੰਦੀ ਵੀ ਉਹਨਾਂ ਨੂੰ ਕਿਸੇ ਨੂੰ ਕਿਸੇ ਦੇ ਜਵਾਕ ਹੋਣੇ ਵਾਲਾ ਸੀ, ਵੀ ਉਹਦੇ ਬੱਚੇ ਨੇ ਪੋਟੀ ਕਰਤੀ ਵਿੱਚੇ, ਵੀ ਉਹਨਾਂ ਨੂੰ ਛੇਤੀ ਛੇਤੀ ਐਮਰਜੈਂਸੀ ਛੇ ਪੈਸੇ ਵਾਸਤੇ ਲਿਖਿਆ ਵੀ ਉਹਨਾਂ ਵਾਸਤੇ ਐਂਬੂਲੈਂਸ ਕਰਾਉਣੀ ਪੈਣੀ ਹੈ, ਵੀ ਤੁਸੀਂ ਜਾਓ ਨੱਠ ਕੇ ਜਾ ਕੇ ਵੀ ਐਮਰਜੈਂਸੀ 'ਚ ਉੱਧਰ ਪਤਾ ਕਰਕੇ ਆਓ ਐਂਬੂਲੈਂਸ ਬਾਰੇ। ਮੈਂ ਵੀ ਨਹੀਂ, ਇਹ ਇਹ ਗੱਲ ਨਹੀਂ ਹੋਣੀ, ਐਂਬੂਲੈਂਸ ਵੀ ਇਹ ਆਪ ਕਰਾ ਕੇ ਦਿੰਦੇ ਆ, ਇਹਨਾਂ ਦੀ ਜ਼ਿੰਮੇਵਾਰੀ ਹੁੰਦੀ, ਰਿਸਪੋਂਸੀਬਿਲਟੀ। ਜਾਂ ਕੋਈ ਐਮਰਜੈਂਸੀ ਮਰੀਜ਼ ਹੁੰਦਾ ਤਾਂ ਇਹਨਾਂ ਨੇ ਆਪ ਐਂਬੂਲੈਂਸ ਦੇਣੀ ਹੈ ਅਤੇ ਉਹਦੇ ਵਿੱਚ ਸਾਰਾ ਕੁਛ ਟੇਕ ਕੇਅਰ, ਜਿਹੜਾ ਜਿਹੜੇ ਸਮਾਨ ਦੀ ਉਹਨਾਂ ਨੂੰ ਜ਼ਰੂਰਤ ਆ ਵੀ ਉਹ ਨਾਲ ਦੇ ਕੇ ਭੇਜਣਾ। ਗਾਹਾਂ ਡਾਕਟਰਾਂ ਨੂੰ ਵੀ ਕਾਲ ਕਰਨੀ ਇਹਨਾਂ ਨੇ ਸੇਫ ਏਸ ਦੇ ਵਿੱਚ ਵੀ ਇੰਨੇ ਟਾਈਮ ਦੇ ਵਿੱਚ ਤੁਹਾਡੇ ਕੋਲ ਇੰਨਾ ਨੰਬਰ ਐਂਬੂਲੈਂਸ ਪਹੁੰਚ ਰਹੀ, ਉਹਨਾਂ ਨੂੰ ਇਹ ਦਿੱਕਤ ਆ, ਤੁਸੀਂ ਇਹ ਇੱਦਾਂ ਦਾ ਟਰੀਟਮੈਂਟ ਜੇ ਵੀ ਹੈਗਾ ਉਹਨਾਂ ਨੂੰ ਪਹਿਲਾਂ ਹੀ ਗਾਈਡ ਕਰ ਦੇਣਾ ਉਹਦੇ ਅਕੋਰਡਿੰਗ। ਫਿਰ ਵੀ ਚਲੋ ਨੱਠ ਭੱਜ ਕਰਕੇ ਚਲੋ ਉਹਨਾਂ ਨੂੰ ਸਮਝਾਇਆ ਜਾ ਕੇ, ਉਹਦੇ ਬ- ਬਾਪ ਉਹ ਰੋਣ ਲੱਗਿਆ ਵਾ, ਜਿਹਦੇ ਜਿਹਦਾ ਸਮਝ ਲਓ ਜਿਨ੍ਹਾਂ ਦੀ ਮਿਸਿਸ ਦੇ ਹੋਣਾ ਸੀ ਵੀ ਹਾਂ ਕੀ ਹੋ ਗਿਆ। ਉਹ ਮੈਂ ਕੁਛ ਨਹੀਂ ਹੁੰਦਾ, ਪਰਮਾਤਮਾ ਨੇ ਜੋ ਕਰਨਾ ਚੰਗਾ ਹੀ ਕਰਨਾ।
ਪਤਾ ਕਿਆ ਹੁੰਦਾ ਵੀ ਕਿ ਚੱਲ ਕਰਨੇ ਕਰਾਉਣਾ ਤਾਂ ਪਰਮਾਤਮਾ ਹੈ ਨਾ, ਜਿਹੜਾ ਮਰੀਜ਼ ਸਹਿੰਦਾ ਵਿਚਾਰਾ ਆਪਣੇ, ਪਰ ਦਿਲਾਸਾ ਵੀ ਬਹੁਤ ਬੜੀ ਚੀਜ਼ ਆ।
ਹੂੰ ਹਾਂ ਹੂੰ
ਸਭ ਤੋਂ ਬੜਾ ਦਿਲਾਸਾ ਹੈ ਹੈ ਨਾ, ਜਿਹੜਾ ਹਿੰਮਤ ਦੇ ਦੇਣੀ ਆ। ਬਈ ਵਾਕਈ ਵੀ ਲਫ਼ਜ਼ ਤਾਂ ਹੈ ਨਹੀਂ ਵੈਸੇ ਸੰਦੀਪ, ਕੋਈ ਸਮਝੇ ਕੋਈ ਨਾ ਸਮਝੇ, ਹੈ ਨਾ, ਆਪਣੀ ਗੱਲ ਹੈ ਵੀ ਸੰਦੀਪ ਦਾ ਤਾਂ ਅਸੀਂ ਦੇਣਾ ਦੇ ਹੀ ਨਹੀਂ ਸਕਦੇ।
ਹੂੰ ਬਸ ਇਹ ਇਹ ਬਹੁਤ ਆ, ਉੱਥੇ ਜਿੰਨੇ ਵੀ ਪੇਸ਼ੈਂਟ ਆ ਸਾਰੇ ਆ ਕਹੀ ਜਾਂਦੇ ਵੀ ਸੰਦੀਪ ਨਾਲ ਇੱਥੇ ਸਾਡੇ ਉਹਦੇ 'ਚ ਰੌਣਕ ਹੈ, ਹੈਂ, ਹਰੇਕ ਦੇ ਨਾਲ ਦੁੱਖ ਸੁੱਖ ਸਾਂਝਾ ਜੇ ਕਰੀ ਜਾਂਦੀ ਹੈ।
ਪਹਿਲੀ ਤਾਂ ਗੱਲ ਇਹ। ਹੂੰ ਹੂੰ ਹਾਂ ਹਾਂ, ਹੋ ਜਾਂਦਾ ਹੈ।
ਅਤੇ ਫਿਰ ਇੱਕ ਗੱਲ ਆ, ਡਾਕਟਰ ਨੇ ਫਿਰ ਉਹਨੂੰ ਬੁਲਾਇਆ ਬੰਦੇ ਨੂੰ, ਕਹਿੰਦਾ ਵੀ ਦੇਖੋ ਜੇ ਕਹਿੰਦਾ ਤੁਸੀਂ ਉਹ ਰੋਣ ਲੱਗ ਗਏ ਉਰੇ ਖੜ੍ਹ ਕੇ, ਹੈਂ, ਤੁਹਾਡੀ ਮਿਸਿਜ ਹੈ, ਕਹਿੰਦਾ ਉਹ ਬੀ ਪੀ ਵਧਾਊਗੀ, ਗਾਹਾਂ ਬੱਚੇ ਦੀ ਧੜਕਣ ਵਧੂਗੀ, ਤੁਹਾਨੂੰ ਹੋਰ ਪ੍ਰੋਬਲਮਾਂ ਕ੍ਰੀਏਟ ਹੋਣੀਆਂ, ਸਟਰੋਂਗ ਬੀ ਸਟਰੋਂਗ, ਕਹਿੰਦਾ ਤੁਸੀਂ ਹਿੰਮਤ ਰੱਖੋ, ਉਹਨੂੰ ਵੀ ਹੌਸਲਾ ਦਿਓ।
ਹਾਂ, ਵੀ ਉਹਦੇ ਸਾਹਮਣੇ ਹਿੰਮਤ ਰਹੋ, ਹਿੰਮਤ ਰੱਖੋ।
ਇੱਕ ਵਾਰ ਤੁਸੀਂ ਉੱਥੇ ਪਹੁੰਚ ਗਏ, ਕਹਿੰਦਾ ਤੁਹਾਡਾ ਜਾਂਦੇ ਹੀ ਮਸਲਾ ਹੱਲ ਹੋ ਜਾਣਾ।
ਹੂੰ।
ਜੇ ਤੁਸੀਂ ਇੱਥੇ ਆਹ ਕੁਛ ਕਰਨ ਲੱਗ ਗਏ, ਕਹਿੰਦਾ ਤੁਸੀਂ ਕਦ ਘੰਟੇ 'ਚ ਤੁਸੀਂ ਕਹਿੰਦਾ ਮੋਹਾਲੀ ਪਹੁੰਚਣਾ, ਹਾਂ, ਜਦ ਤੱਕ ਕਿਆ ਤੇ ਕਿਆ ਹੋ ਸਕਦਾ।
ਨਹੀਂ, ਉਹ ਵੈਸੇ ਆਪਾਂ ਕਹਿ ਤਾਂ ਦਿੰਦੇ ਹਾਂ, ਪਰ ਮਨ ਦੇ ਵਿੱਚ ਉਸ ਟਾਈਮ ਡਰ ਤਾਂ ਲੱਗਦਾ ਆਪਾਂ ਨੂੰ ਹਨਾ, ਵੀ ਪਤਾ ਨਹੀਂ ਕਿਆ ਹੋਣਾ ਕਿਆ ਨਹੀਂ ਹੋਣਾ ਹੈਗਾ।
ਕਹਿੰਦਾ ਡਰ ਤਾਂ ਹੈ ਨਾ। ਹੁਣ ਤੁਹਾ
ਸਾਰਿਆਂ ਦੇ ਆਪਣੇ ਆਪਣੇ ਦਿਲ ਹੁੰਦੇ ਆ ਅਸਲ ਵਿੱਚ ਤਾਂ।
ਤੁਹਾਡੀ ਸੰਦੀਪ ਨਾਲ ਕੋਈ ਗੱਲ ਹੋਈ ਕਿ ਨਹੀਂ?
ਮੈਨੂੰ ਸੰਦੀਪ ਕਹਿੰਦੀ ਵੀ ਦੀਦੀ ਸਵੇਰੇ ਡਾਕਟਰ ਆ ਲਏ, ਉਹਨਾਂ ਨੇ ਦੇਖ ਲਿਆ, ਉਹ ਕਹਿੰਦੇ ਵੀ ਅੱਜ ਦਾ ਦਿਨ ਸਾਨੂੰ ਹੋਰ ਦੇਖਣ ਦਿਓ, ਵੀ ਨਹੀਂ ਫਿਰ ਕੱਲ੍ਹ ਨੂੰ ਬੜਾ ਆਪਰੇਸ਼ਨ ਕਰਨਗੇ।
ਹਾਂ। ਹੂੰ। ਚਲੋ।
ਠੀਕ ਆ, ਵੀ ਚਲੋ ਵਿਚਾਰੀ ਸਹੀ ਸਲਾਮਤ ਠੀਕ ਹੋ ਕੇ ਆਪਣੇ ਘਰ ਨੂੰ ਆਵੇ, ਸਭ ਤੋਂ ਬੜੀ ਤਾਂ ਗੱਲ ਆ ਹੈ।
ਹੂੰ।
ਸਾਰਿਆਂ ਦੀ ਉਹ ਗੱਲ ਆ ਵੈਸੇ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਵੀ ਸਾਰੇ ਆਪਣੇ ਕਿੰਨੇ ਭੈਣ ਭਾਈ ਹੈ ਨਾ, ਕਿੰਨੇ ਦੁਖੀ ਬੈਠੇ ਆ, ਆਪਾਂ ਕੁਛ ਕਹਿ ਨਹੀਂ ਸਕਦੇ।
ਹੂੰ।
ਇਹ ਆਪਾਂ ਨੂੰ ਆਪਣਾ ਹੀ ਦੁੱਖ ਥੋੜ੍ਹਾ ਜਿਹਾ ਜ਼ਿਆਦਾ ਬੜਾ ਲੱਗਦਾ ਹੁੰਦਾ।
ਸਭ ਨੂੰ ਲੱਗਦਾ, ਸਾਨੂੰ ਨਹੀਂ, ਸਾਰਿਆਂ ਨੂੰ ਐਂ ਲੱਗਦਾ, ਪਰ ਉੱਥੇ ਜਾ ਕੇ ਪਤਾ ਲੱਗਦਾ।
ਹੂੰ। ਹਾਂ, ਵੀ ਪਰ ਪਤਾ ਲੱਗਦਾ ਹੁੰਦਾ ਉੱਥੇ ਜਿੱਥੇ ਕਹਿੰਦੇ ਹੁੰਦੇ ਆ ਵੀ ਐਕੜਾਂ ਦੇ ਮਰੀਜ਼ ਪਏ ਆ, ਜਿੱਥੇ ਮਰਜ਼ੀ ਚਲੇ ਜਾਓ ਹਨਾ।
ਹੂੰ। ਹੂੰ।
ਚਲੋ ਜਿਹਨੇ ਦੁੱਖ ਪਾਇਆ ਆਪੇ ਕਟਾਉਂਗੇ ਪਰਮਾਤਮਾ।
ਵੈਸੇ ਕਟਾਊਂਗਾ ਕਟਾਊਂਗਾ। ਮੇਰੇ ਮੇਰੇ ਦਿਮਾਗ 'ਚ ਇੱਕ ਗੱਲ ਚੱਲਦੀ ਸੀ, ਮੈਂ ਇਹ ਵੀ ਸੋਚਦਾ ਸੀ ਵੀ ਜਿਵੇਂ ਕਹਿੰਦੇ ਆ ਵੀ ਹੁਣ ਤੁਸੀਂ ਇਹ ਗੱਲ ਕਹੀ ਵੀ ਵੀ ਜੇ ਕੱਲ੍ਹ ਨੂੰ ਆਪਰੇਸ਼ਨ ਵੀ ਹੁੰਦਾ, ਵੀ ਜੇ ਸਜੇਰੀਅਨ ਹੋਇਆ, ਰੱਬ ਨਾ ਕਰੇ ਹੋਵੇ ਨੋਰਮਲ, ਵੀ ਜੇ ਜੇ ਸਜੇਰੀਅਨ ਹੋਇਆ ਤਾਂ ਉਹਨੂੰ ਆਪਾਂ ਨੇ ਇੱਥੇ ਹੀ ਰੱਖ ਲੈਣਾ ਚਰਨਜੀਤ ਨੂੰ ਆਪਣੇ ਕੋਲ।
ਹੂੰ ਹੂੰ ਹੂੰ। ਨਾ ਕਰੇ, ਹਾਂ ਵਧੀਆ ਅੱਜ ਹੋ ਜਵੇ। ਹਾਂ, ਰੱਖ ਸਕਦੇ ਆ, ਇਹਦੇ 'ਚ ਕਿਆ ਗੱਲ ਆ?
ਹਾਂ, ਵੀ ਉਰੀ ਰਹਿ ਜੂਗੀ ਉਹ ਜਿਹੜੇ ਪੰਦਰਾਂ ਵੀਹ ਦਿਨ ਜਦ ਤੱਕ ਉਹ ਸਹੀ ਨਹੀਂ ਹੁੰਦੀ ਹੈਗੀ।
ਰੱਖੂਗੇ ਹਾਂ। ਹਾਂ,
ਹੈਂ, ਕਿਉਂ ਉੱਥੇ ਵੀ ਬੀਬੀ ਯਾਰ ਉਹਦੀ ਮਾ- ਮਾਤਾ ਵੀ ਵਿਚਾਰੀ ਡਾਊਨ ਜੀ ਆ।
ਬਜ਼ੁਰਗ ਆ, ਇੰਨਾ ਨਹੀਂ ਹੋਣਾ।
ਹਾਂ, ਬੱਚੇ ਨੂੰ ਸੰਭਾਲੂਗੇ ਕਿ ਚਰਨਜੀਤ ਨੂੰ ਸੰਭਾਲੂਗੇ, ਉੱਪਰ ਤੇ ਠੰਡ ਦਾ ਟਾਈਮ ਹੈ।
ਹੂੰ।
ਚੱਲ ਆਪਾਂ ਤਾਂ ਉਰੇ ਤਿੰਨ ਚਾਰ ਜਣੇ ਹੈਗੇ, ਸੰਦੀਪ ਹੋ ਗਏ, ਤੁਸੀਂ ਹੋ ਗਏ, ਬਾਕੀ ਆਪਾਂ ਵੀ ਹੈਗੇ ਆ।
ਹਾਂ, ਰਲ ਮਿਲ ਕੇ ਟਾਈਮ ਕੱਟਣੇ ਆ। ਹਾਂ,
ਬਾਕੀ ਦੇਖਾਂਗੇ ਜੀ ਹੁਣ ਮੈਂ ਹੋਇਆ ਬਸ।
ਵੀ ਪਰਮਾਤਮਾ ਕਰੇ ਚੱਲ ਇਸ ਤਰ੍ਹਾਂ ਦੀ ਲੋੜ ਤਾਂ ਨਾ ਪਵੇ ਤਾਂ ਸਭ ਤੋਂ ਜ਼ਿਆਦਾ ਵਧੀਆ।
ਹੂੰ।
ਚਲੋ ਕੋਈ ਗੱਲ ਨਹੀਂ।
ਹਾਂ ਹਾਂ, ਮੈਂ ਤਾਂ ਪਹਿਲੀ ਪਹਿਲੀ ਕਹਿ ਤਾ ਵੀ ਆਪਰੇਸ਼ਨ ਕਰਨ ਦੀ ਲੋੜ ਨਾ ਪਵੇ। ਅਤੇ ਹੁਣ ਤੁਸੀਂ ਕੋਈ ਪ੍ਰਸਾਦੇ ਪਾਣੀ ਦਾ ਕਿਆ ਪ੍ਰੋਗਰਾਮ ਆ?
ਹਾਂ, ਪ੍ਰਸ਼ਾਦਾ ਉਹ ਕਹਿੰਦੀ ਮਾਂ ਅਸੀਂ ਪਰੌਂਠੇ ਲਿਆਇਆ ਥਾ, ਵੀ ਚਾਹ ਚੂਹ ਦੀ ਪੀ ਲਈ ਆਲੂ ਵਾਲੇ।
ਅੱਛਾ, ਪਰੌਂਠੇ ਨਾ ਖਾਣ ਤੇ ਹਟਿਓ ਤੁਸੀਂ ਪਰੌਂਠੇ। ਹਾਂ, ਮੈਨੂੰ ਤਾਂ ਤੁਸੀਂ ਤਾਂ ਬਣਾ ਕੇ ਦੇ ਤੇ, ਮੈਨੂੰ ਤਾਂ ਪਹਿਲੀ ਨਹੀਂ, ਮੇਰੇ ਤਾਂ ਅੱਜ ਮੇਰਾ ਤਾਂ ਸਿਰ ਘੁੰਮਦਾ ਫੇਰ।
ਤੈਂ ਵੀ ਤਾਂ ਹੁਣ ਮੂਲੀ ਵਾਲੇ ਖਾਦੇ ਆ ਬਲੂ ਤੂੰ ਖਾਂਦੇ ਰਹਿੰਦਾ। ਮੈਂ ਚਾਹ ਲੈਣ ਆਉਣ ਲੱਗੀ, ਤੇਰੇ ਵੀਰ ਜੀ ਭਈਏ ਲੱਗੇ ਹੋਏ ਆ ਗੰਨਾ ਘੜਦੇ।
ਉਧਰ ਲੇਬਰ ਵੀ ਲੱਗੀ ਵੀ ਹੈ ਜੀ ਗੰਨਾ ਘਾੜਨ। ਅਤੇ ਚਲੋ ਮੈਂ ਹੁਣ ਨਿਕਲਦਾ ਉੱਥੇ ਨੂੰ, ਦੇਖਦੇ ਹਾਂ ਜਾ ਕੇ ਉੱਥੇ ਕੀ ਕਹਿੰਦੇ ਕੀ ਨਹੀਂ ਕਹਿੰਦੇ। ਇੱਕ ਵਾਰ ਮੈਂ ਵੀ ਮਿਲਦਾ ਡਾਕਟਰ ਨੂੰ। ਸੰਦੀਪ ਪਤਾ ਨਹੀਂ ਕਿਹਦੇ ਨਾਲ ਦੁੱਖ ਸੁੱਖ ਕਰੀ ਜਾਂਦੀ ਰਸਤੇ 'ਚ, ਕਦੇ ਕਿਸੇ ਨੂੰ ਕਦੇ ਕਿਸੇ ਨੂੰ।
ਆ ਜਾ ਆ ਜਾ, ਤੇਰੇ ਨਾਲ ਵੀ ਮੁਲਾਕਾਤ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਾਹਤੇ ਹੱਸਦੇ ਤੇ ਮੈਨੂੰ ਦੇਖ ਕੇ ਜਦ ਮੈਂ ਆਉਂਦੀ ਸੀ?
ਮੈਂ ਤਾਂ ਤਾਂ ਹੱਸਦਾ ਤਾਂ ਵੀ ਹਰੇਕ ਬੁੜੀ ਨੂੰ ਤੂੰ ਜੱਫੀ ਪਾ ਕੇ ਮਿਲਣ ਲੱਗ ਜਾਂਦੀ ਹਰੇਕ ਨੂੰ, ਦੱਸ।
ਨਹੀਂ, ਹੁਣ ਜਿਵੇਂ ਹੁਣ ਸਾਡੇ ਵਾਲੀ ਦੇ ਤਾਂ ਵਿਚਾਰੀ ਦਾ ਜਾਂ ਕੁਝ ਹੁੰਦਾ ਨਹੀਂ, ਜਿਹੜੀ ਹੈ ਤਕਲੀਫ ਹੈ, ਪਰ ਜਿਹੜੇ ਆਲੇ ਦਾਲੇ ਮੈਂ ਉਹਨਾਂ ਦੀ ਵੀ ਹੈਲਪ ਕਰ ਦਿੰਦੀ ਆ।
ਹਾਂ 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 ਹਾਂ।
ਹਿੰਮਤ ਹੀ ਬਹੁਤ ਬੜੀ ਚੀਜ਼ ਹੈ।
ਅੱਛਾ, ਤੂੰ ਜਿਹੜੀ ਹਿੰਮਤ।
ਹਾਂ, ਉਹਨਾਂ ਦੇ ਬੱਚੇ ਨੇ ਨਾ ਫੇਰ ਅੱਜ ਇੱਕ ਦਿਨ ਵਿੱਚ ਪੋਟੀ ਕਰਤੀ, ਉਹ ਰੋਣ ਲੱਗ ਗਏ।
ਹਾਂ ਹਾਂ
ਇਹ ਵਿਚਾਰੀ ਹੁਣ ਆਈ ਉਹਨਾਂ ਦੀ ਸੱਸ, ਕਹਿੰਦੀ ਵੀ ਤੁਸੀਂ ਵਧੀਆ ਸਾਡੀ ਧੀ ਨੂੰ ਹਿੰਮਤ ਬਖਸ਼ੀ, ਬਹੂ ਨੂੰ ਵਧਾਈਆਂ ਦਿੱਤੀਆਂ।
ਹਾਂ ਹੂੰ ਹੂੰ
ਮੈਂ ਇੱਕ ਦੇ ਹੋਰ ਤੁਹਾਨੂੰ ਗੱਲ ਦੱਸਾਂ, ਰਾਤ ਐਂਬੂਲੈਂਸ 'ਚ ਵਿਚਾਰੀ ਦਾ ਬੱਚਾ ਹੋ ਗਿਆ, ਉਹਨਾਂ ਦੇ ਕੱਪੜੇ ਵੀ ਨਹੀਂ ਤੇ ਲੈ ਕੇ ਆਏ।
ਹੂੰ।
ਸਵੇਰੇ ਅਸੀਂ ਉਹਨਾਂ ਨੂੰ ਕੱਪੜੇ ਦਿੱਤੇ। ਸਾਡੇ ਅਸੀਂ ਇੰਤਜ਼ਾਰ ਕਰਦੇ ਹਾਂ।
ਅਸੀਂ ਇੰਤਜ਼ਾਰ ਕਰਦੇ ਆ, ਸਾਡੇ ਕੋਲ ਹੋ ਨਹੀਂ ਰਿਹਾ ਉੱਧਰ ਜਵਾਕ।
ਹੂੰ
ਕਈਆਂ ਦੇ ਰਸਤੇ 'ਚ ਗੱਡੀ 'ਚ ਹੋ ਜਾਂਦੇ ਆ।
ਉਹੀ ਤਾਂ ਗੱਲ ਹੈ।
ਚੱਲ ਹੁਣ ਤੂੰ ਉਹ
ਕੱਪੜੇ ਦੇਤੇ ਅਸੀਂ ਉਹਨਾਂ ਨੂੰ, ਡੈਪਰ ਵੀ ਦੇਤੇ, ਮੈਂ ਚਾਹ ਪਾਣੀ ਨੂੰ ਪੈਸੇ ਵੀ ਦੇਤੇ ਵੀ ਦੁੱਧ ਲਿਆਓ।
ਹਾਂ ਹਾਂ ਹਾਂ।
ਉਹ ਵਿਚਾਰੇ ਉਹ ਆ ਨਾ ਬਈਏ ਜਿਹੇ ਵਿਚਾਰੇ।
ਅੱਛਾ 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 ਅੱਛਾ।
ਮੈਂ ਕਿਹਾ ਵੀ ਭਾਈ ਤੁਸੀਂ ਉਹ ਕਹਿ ਦਿਓ ਪਰਮਾਤਮਾ ਦੇ ਇਹਦੇ ਸਾਡੇ ਛਡਾ ਦਿਓ ਵਿਚਾਰੀ ਦੇ।
ਹੂੰ।
ਹੂੰ
ਇਹ ਆ ਹੁਣ। ਹਾਂਜੀ ਸਰ।
ਹੋ ਗਈ ਗੱਲ। ਸਤਿ ਸ੍ਰੀ ਅਕਾਲ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਸਾਰਿਆਂ ਨੂੰ।
ਹਾਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਲ ਹੋ ਗਈ। ਉਹ ਕਹਿੰਦੇ ਵੀ ਚਰਨਜੀਤ ਨੂੰ ਜੂਸ ਪਿਲਾਓ, ਠੀਕ ਹੈ, ਤੁਹਾਡੇ ਸ਼ਾਮ ਤੱਕ ਪੇਸ਼ੈਂਟ ਦਾ ਹੋ ਜਾਣਾ ਬੱਚਾ।
ਹਾਂ
ਪੇਸ਼ੈਂਟ ਤਾਂ ਚਲੋ ਮੇਰਾ ਬਾਬੇ ਦੀਆਂ ਹੋਣ, ਕਿਉਂਕਿ ਹੁਣ ਤਾਂ ਕਈ ਦਿਨ ਹੋ ਗਏ ਸਾਨੂੰ ਹਰਾਸਮੈਂਟ ਹੁੰਦਿਆਂ ਨੂੰ,
ਹਾਂ ਹਾਂ
ਮੈਂ ਤਾਂ ਸਾਰਿਆਂ ਦੀ
ਹਾਂ।
ਕਿ ਨਹੀਂ ਜੀ?
ਨਾ ਆਪਾਂ ਹੋ ਬੜੀ ਹੋਈ ਆ।
ਕਿਉਂਕਿ ਕੰਮਕਾਰ ਵੀ ਸਾਰੇ ਛੁੱਟੇ ਹੋਏ ਆ, ਪਰ ਆਹ ਕੰਮ ਤੋਂ ਵੀ ਵੱਡਾ ਕੋਈ ਕੰਮ ਨਹੀਂ,
ਚੱਲ ਆ ਕੰਮ ਇਹ ਤੇ ਕੰਮ ਤਾਂ ਬੜਾ ਕੋਈ ਹੈ ਨਹੀਂ।
ਇਹ ਤਾਂ ਕੋਈ ਦਾਨ ਦਾ ਕੰਮ ਨਹੀਂ, ਇਹ ਤਾਂ ਕੋਈ ਪੁੰਨ ਦਾ ਕੰਮ ਨਹੀਂ।
ਕੋਈ ਹੈ ਵੀ ਨਹੀਂ। ਪਰ ਸਹੀ ਗੱਲ ਆ ਭੈਣੇ, ਪਰ ਤੇਰੀ ਸੇਵਾ ਬੜੀ ਲੱਗਣੀ ਆ, ਤੇਰੀ ਸੇਵਾ ਬਹੁਤ ਲੱਗਣੀ ਆ।
ਜਿਹੜੀ ਹਿੰਮਤ ਆ ਨਾ ਬਹੁਤ ਬੜੀ ਚੀਜ਼ ਹੈ। ਮੈਂ ਤਾਂ ਸਾਰਿਆਂ ਨੂੰ ਸੇਵਾ ਦਿੰਦੀ ਆ। ਮੈਨੂੰ ਸਾਰੇ ਕਹਿੰਦੇ ਤੇਰੀ ਆਵਾਜ਼ ਬੜੀ ਸੋਹਣੀ ਆ।
ਹਾਂ
ਮੈਂ ਕਿਹਾ ਮੇਰਾ YouTube ਦਾ ਚੈਨਲ ਆ, ਮੈਨੂੰ ਸਬਸਕ੍ਰਾਈਬ ਕਰੋ, ਰੋਜ਼ ਸੁਣ ਲਿਆ ਕਰੋ।
ਹਾਂ, ਲੈ ਲੈ ਸੁਧਾੜਾ ਇਹ
ਬਾਬਾ ਜੀ
ਹਾਂ, ਦੇਖ ਇੱਕ ਗੱਲ ਦੇਖ ਲਓ ਜੀ, ਇੱਕ ਦੇਖ ਲਓ, ਜਿਹੜੇ ਕਹਿ ਦਿੰਦੇ ਜੇ ਕਿਸੇ ਕੋਲ ਜੇ ਕੋਈ ਕਿਸੇ ਦੇ ਨਾਲ ਨਹੀਂ ਹੈਗਾ ਮੈਨੂੰ ਦੱਸ ਦਿਓ ਜੀ, ਮੈਂ ਹੈਗੀ ਆ ਤੁਹਾਡੀ, ਹਰੇਕ ਨਾਲੇ ਤੁਰ ਪੈਂਦੀ ਆ।
ਸੁਧਾੜਾ ਇਹ ਸੁਧਾੜਾ। ਹਾਂ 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 ਹਾਂ
ਆ ਫਿਰ ਹਿੰਮਤ ਬਹੁਤ ਬੜੀ ਚੀਜ਼ ਆ। ਮੈਂ ਕੀ ਕਿਹਾ,
ਹਾਂ, ਇਹ ਬਹੁਤ ਵੱਡਾ ਹੌਸਲਾ ਕਿਸੇ ਨੂੰ ਮੰਜ਼ਿਲ ਤੱਕ ਛੱਡਣਾ।
ਹਾਂ ਹਾਂ।
ਮੈਨੂੰ ਨਾ ਇਹ ਹਿੰਮਤ ਪਤਾ ਕਿੱਥੇ ਤੋਂ ਮਿਲੀ ਆ?
ਹੂੰ,
ਆਪਣੇ ਵੀਰ ਜੀ ਨੂੰ ਦੇਖ ਕੇ।
ਹੂੰ
ਵੀਰ ਜੀ ਵੀ ਸਾਡਾ ਹਰੇਕ ਦੀ ਸੇਵਾ ਕਰਦਾ।
ਹੂੰ
ਕਹਿੰਦੇ ਜੇ ਨਾ ਆਪਾਂ ਅੱਜ ਕਿਸੇ ਦੀ ਸੇਵਾ ਕਰਦੇ ਆ,
ਚੰਗੀ ਗੱਲ ਆ।
ਹੂੰ।
ਫਿਰ ਉਹ ਹੋਰ ਦੀ ਵੀ ਸੇਵਾ ਕਰਦਾ।
ਇਹ ਤਾਂ ਗੱਲ ਹੈ, ਇਹ ਤਾਂ ਕਹਿਣਾ ਤੇਰਾ ਫਰਜ਼ ਆ, ਤੇਰਾ ਕਹਿਣਾ ਤੇਰਾ ਕਹਿਣਾ ਵੀ ਫਰਜ਼ ਆ ਵੀ ਕਿ ਭਾਈ ਜੇ ਅੱਜ ਤੁਹਾਡੀ ਮਦਦ ਕਰੀ ਹੈ ਤਾਂ ਕੱਲ੍ਹ ਨੂੰ ਤੁਸੀਂ ਵੀ ਕਿਸੇ ਦੀ ਕਰਦੇ ਹੋ।
ਹੋਰ ਦੀ ਵੀ ਕਰਦਾ, ਪਰਮਾਤਮਾ ਫਲ ਜ਼ਰੂਰ ਦਿੰਦਾ, ਪਰਮਾਤਮਾ ਫਲ ਜ਼ਰੂਰ ਦਿੰਦਾ। ਕਰ
ਚੱਲ ਆਪਾਂ ਨੇ ਇੰਨਾ ਤਾਂ ਦਿਮਾਗ ਨਹੀਂ ਹੈਗਾ
ਹਾਂ।
ਮੈਂ ਨਾ ਵੀ ਕਹਿ ਦਈਏ।
ਵੀ ਐ ਆ ਵੀ ਆਪਾਂ ਉਹਨਾਂ ਨੂੰ ਹਿੰਮਤ ਦੇ ਦਿੰਦੇ ਆ ਵੀ ਬਸ ਹੈਗੀਆਂ ਤੇਰੀ ਵੱਡੀ ਭਾਂਟਾਸ ਨਾਲ।
ਨਾ ਹੁਣ ਤੈਨੂੰ ਡਾਕਟਰ ਨੇ ਕਿ ਡਾਕਟਰ ਨਾਲ ਤੂੰ ਨੀਰਜਾ ਨਾਲ ਗੱਲ ਕਰਕੇ ਆਈ ਵੀ ਕਿਆ ਕਿਹਾ ਉਹਨੇ ਹੁਣ?
ਤੇ
ਉਹ ਕਹਿੰਦੇ ਵੀ ਸ਼ਾਮ ਤੱਕ ਚਾਂਸ ਹੈ ਨਾਰਮਲ ਬੱਚੇ ਦੀ ਡਿਲੀਵਰੀ ਦੇ, ਵੀ ਤੁਸੀਂ
ਹਾਂ। ਹੂੰ। ਅੱਛਾ। ਕਾ ਜਿਹੜਾ ਦੋ ਦਿਨ ਪਹਿਲਾਂ ਚਾਂਸ ਤੇ ਉਹ।
ਉਹਨਾਂ ਦੇ ਅਸਲੀ ਦਰਦ ਕੱਲ ਉੱਠੇ ਆ ਲੀਵਰ ਦੇ, ਲੇਬਰ ਜਿਹੜੇ ਲੇਬਰ ਪੇਨ ਆ ਨਾ ਜਿਹੜੀ, ਉਹ ਕੱਲ ਅਸਲੀ ਉੱਠੇ ਆ।
ਅੱਛਾ, ਲੇਬਰ ਪੇਨ ਹੁੰਦੀ ਜਿਹੜੀ। ਹੂੰ।
ਉਹ ਹੁਣ ਅੱਜ,
ਉਹ ਤੋਂ ਪਹਿਲਾਂ ਵਾਲੇ।
ਕੱਲ ਅਸੀਂ ਦੇ ਉੱਠੇ।
ਪਹਿਲਾਂ ਇਹ ਸੀਗੇ ਇਨਫੈਕਸ਼ਨ ਵਾਲੇ।
ਅੱਛਾ।
ਹਾਂ, ਉਹ ਇਨਫੈਕਸ਼ਨ ਖਤਮ ਹੋ ਗਈ ਤੇ ਹੁਣ ਕੱਲ ਤੇ ਉਹ ਸਟਾਰਟ ਹੋਏ ਮੈਂ ਆ।
ਹਾਂ
ਤੇ ਅੱਜ ਮੈਡਮ ਕਹਿੰਦੀ ਤੁਸੀਂ ਦੇਖ ਲਓ ਸ਼ਾਮ ਤੱਕ, ਜੇ ਤਾਂ ਵੀ ਤੁਹਾਡੇ ਬੱਚਾ ਹੈ ਨਾ ਹੁੰਦਾ ਤਾਂ ਠੀਕ ਹੈ, ਨਹੀਂ ਕੱਲ੍ਹ ਨੂੰ ਉਹਨਾਂ ਨੇ ਪੱਕਾ ਉਹ ਕਰ ਦੇਣਾ ਸਿਜੇਰੀਅਨ।
ਹਾਂ ਹਾਂ ਹਾਂ। ਜਾਣੀ ਅਰਦਾਸਾਂ ਬੇਨਤੀ ਇਹੀ ਕਰੀਏ ਵੀ ਭਾਈ ਅੱਜ ਅੱਜ ਚ ਹੋ ਜਾਵੇ, ਨਹੀਂ ਤਾਂ ਫਿਰ ਸਜੇਰੀਅਨ ਕਰਾਉਣਾ ਪਊਗਾ, ਪੰਗਾ ਹੈ ਜਾਨ ਨੂੰ।
ਕਿਉਂ ਕਿ ਜਿਹੜੀ ਚਰਨਜੀਤ ਨੂੰ ਤਕਲੀਫ ਆ ਉਹ ਉਹਨੂੰ ਵੀ ਆ।
ਹੂੰ ਹੂੰ
ਮੈਡਮ ਉਹਦੇ ਵੱਲ ਵੀ ਦੇਖਦੀ ਆ ਵੀ ਇੰਨੀ ਤਕਲੀਫ ਚੱਲ ਰਹੀ ਹੈ ਵਿਚਾਰੀ।
ਹਾਂ
ਚਰਨਜੀਤ ਅਹ ਸੰਦੀਪ ਭੈਣ ਦਾ ਮਰੀਜ਼ ਵੀਰ ਆ ਗਿਆ, ਇਹਨਾਂ ਦੀ ਵਾਈਫ ਅੰਦਰ ਦਾਖਲ ਆ।
ਹਾਂ
ਉਹ ਸੰਦੀਪ ਭੈਣ ਨੂੰ ਸੁਨੇਹਾ ਦੇਣ ਆਇਆ, ਕੋਈ ਨਾ ਕੋਈ। ਹੁਣ ਦੇਖਦੇ ਕਿਹੜਾ ਸੁਨੇਹਾ ਲੈ ਕੇ ਆਇਆ।
ਨਹੀਂ ਨਹੀਂ,
ਹਾਂਜੀ,
ਨਹੀਂ ਹਾਂ
ਮੈਂ ਕਿਹਾ ਸ਼ਰਟ ਕਿੱਥੇ ਰੱਖਿਆ ਜੀ?
ਸ਼ਰਟ
ਸ਼ਰਟ ਸ਼ਰਟ ਜਾਂ ਉਹ ਅਦਾ ਯਾਰ।
ਰਜਾਈ ਵਾਲਾ ਸ਼ਰਟ ਉੱਥੇ ਹੀ ਉੱਪਰ ਹੈ ਆ, ਉੱਥੇ ਆ ਜਿਹੜਾ ਸਾਹਮਣੇ ਆ ਕਾਊਂਟਰ ਨਹੀਂ
ਹਾਂ
ਕਾਊਂਟਰ ਕਿਹੜਾ? ਉਹ ਨਰਸਿੰਗ ਵਾਲਾ?
ਆ ਸਾਹਮਣੇ ਮੂਹਰੇ ਕਾਊਂਟਰ ਜਿੱਥੇ ਝੋਲੇ ਪਏ ਆ,
ਜਦ ਆਪਾਂ ਸਾਹਮਣੇ ਵੜਦੇ ਨਹੀਂ ਹੈਗੇ, ਉਹ ਸਾਹਮਣੇ ਨੂੰ ਉਹ, ਹਾਂ, ਉਹਦੇ ਨਾਲ ਇੱਧਰਲੀ ਸਾਈਡ ਵੜਦੀ ਸਾਰੇ ਆ ਬਾਥਰੂਮ ਜੋ ਕੋਲ ਨੂੰ, ਉਹ ਸਾਹਮਣੇ ਚਲੇ ਸਿੱਧਾ ਨਾਲੇ ਇੱਧਰ।
ਨਰਸਾਂ ਜੀ ਆ।
ਹਾਂ, ਚੱਲ ਆ ਦੇ ਜਾ, ਮਨਿੰਦਰ ਨੂੰ ਜ਼ਿਆਦਾ ਪਤਾ ਹੀ
ਆ ਜਾਂਦਾ, ਆ ਜਾ ਆ ਜਾ ਆ ਜਾ।
ਇਹਦੇ ਨਾਲ ਹੀ ਰੱਖਿਆ ਮੈਂ ਸਮਾਨ।
ਇਹ- ਇਹ- ਅੱਖ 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 ਪਛਾਣ ਲਈ ਤਾਂ ਉਹਦੀ ਆ, ਮੈਂ ਪਤਾ ਨਹੀਂ ਕੌਣ ਆ।
ਹੈ। ਨਹੀਂ, ਮੈਨੂੰ ਪਤਾ ਨਾ, ਵਿਚਾਰਾ ਕਿੱਦਾਂ ਫਿਰਦਾ ਭੱਜਿਆ ਦੌੜਿਆ, ਪਤਾ।
ਇਹ ਨਹੀਂ, ਇਹ ਨਾ ਵਿਚਾਰਾ ਨਾ ਸਾਊ ਪੰਚ ਆ, ਇਹਦੀ
ਹਾਂ
ਤੇ ਇਹਦੇ ਵੱਲ ਵੀ
ਘਰ ਵਾਲੀ ਵੀ ਬਹੁਤ ਰੋਂਦੀ ਸੀ।
ਹਾਂ ਕਾਤੇ ਵੀ।
ਫੇ ਇਹਨੇ ਮੈਂ ਵਿਚਾਰੇ ਨੂੰ ਕਿਹਾ ਵੀ ਤੂੰ ਟੈਨਸ਼ਨ ਨਾ ਲੈ, ਵੀ ਤੂੰ ਕੋਈ ਚੱਕਰ ਨਹੀਂ, ਜੇ ਬੜਾ ਆਪਰੇਸ਼ਨ ਕਹਿ ਵੀ ਦਿੱਤਾ ਫੇਰ ਕਿਆ ਹੋ ਗਿਆ, ਕੋਈ ਬੜੀ ਚੀਜ਼ ਨਹੀਂ ਹੈਗੀ, ਨਾਰਮਲ ਗੱਲ ਹੈ ਇਹ।
ਹਾਂ ਅੱਛਾ। ਹਾਂ ਹਾਂ ਅੱਜ ਕੱਲ੍ਹ ਤਾਂ ਸਮਾਂ ਇੱਕ ਨਹੀਂ ਆ।
ਫੇਰ ਮੈਂ ਉਹਦੇ ਕੱਪੜੇ ਵੀ ਦਿਆ, ਨਿਆਣਿਆਂ ਦੇ ਕੱਪੜੇ ਇਹ ਬਾਅਦ ਚ ਲੈ ਕੇ ਆਏ।
ਅੱਛਾ।
ਉਹ ਡਾਕਟਰ ਕਹਿਣ ਕੱਪੜੇ ਲਿਆਓ ਕੱਪੜੇ ਲਿਆਓ, ਫਿਰ ਫੜ ਦੇ ਕੇ ਕੱਪੜੇ ਫੜਾ ਕੇ ਵੀ ਗਰਮ ਕਰ ਦੇਣੇ ਉਹਨਾਂ, ਗਰਮ ਕਰਕੇ ਪਾਉਂਦੇ ਨਾ ਬੱਚੇ ਦੇ ਕੱਪੜੇ।
ਹਾਂ ਹਾਂ ਇਹ ਵੀ ਉਹ- ਇਹ ਵੀ ਇਹ ਵੀ ਜ਼ਰੂਰੀ ਹੈ ਸਾਰਾ ਸਿਸਟਮ ਜੇ।
ਹਾਂ ਜ਼ਰੂਰੀ ਆ। ਫਿਰ ਮੈਂ ਅਰਮਾਨ ਸਿੰਘ ਵੀਰੇ ਪੂਰੀ ਡਿਊਟੀ ਭੁਗਤਾਉਂਦੇ ਤੇ ਤੇ ਮੈਂ ਵੀਰੇ ਨੂੰ ਹੱਸਦੀ, ਮੈਂ ਕਿਹਾ
ਹਾਂ
ਚਲੋ
ਆਪਣੀ ਨੂੰ ਵੀ ਦੇਖ ਲਾ, ਆਪਾਂ ਉੱਪਰ ਸੇਵਾ ਕਰਦੇ ਫਿਰਦੇ ਆ।
ਦੇਖ, ਗੱਲ ਸੁਣ ਮੇਰੀ, ਜਿਹੜਾ ਨਾ ਬੰਦਾ ਸੇਵਾ ਦੇ ਵਿੱਚ ਲਾ ਦਿੰਦਾ ਨਾ ਆਪਣਾ ਟਾਈਮ, ਉਹਨੂੰ ਪ੍ਰਮਾਤਮਾ ਫਲ ਤਾਂ ਦਿੰਦਾ ਹੀ ਦਿੰਦਾ
ਹੂੰ ਅਸੀਂ ਦੋਨੇ ਉੱਪਰ।
ਹੂੰ ਹੂੰ ਥੱਲੇ ਚਰਨਜੀਤ ਕੋਲ ਫਿਰ।
ਕਿ ਨਹੀਂ ਬਾਈ?
ਉਹ ਚਰਨਜੀਤ ਕੋਲ ਨਿੰਬੂ।
ਕੋਈ ਵੀ ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ। ਇਹ ਮੈਨੂੰ ਗਾਲਾਂ ਕੱਢੀ ਜਾਵੇ, ਉਹਦੇ ਕੋਲ ਕੌਣ ਆ?
ਚੱਲ
ਮੈਂ ਕੋਈ ਵੀ ਨਹੀਂ।
ਮੈਨੂੰ ਉਹਦੀ ਵੀ ਟੈਨਸ਼ਨ ਸੀ, ਮੈਂ ਐ ਨਹੀਂ ਕਹਿੰਦੀ ਵੀ ਮੈਨੂੰ ਉਹਦੀ ਵੀ ਟੈਨਸ਼ਨ, ਮੈਨੂੰ ਉਹਦੀ
ਹਾਂ, ਹੈਗੀ ਤੀ
ਉਹ ਚੱਲ ਆਪਣਾ ਪਤਾ ਕਿਆ, ਦੂਏ ਨੂੰ ਦੁੱਖ ਨੂੰ ਦੇਖ ਕੇ ਆਪਣਾ ਦੁੱਖ ਛੋਟਾ ਲੱਗਣ ਲੱਗ ਜਾਂਦਾ।
ਵੀ ਟੈਨਸ਼ਨ ਆ।
ਜਾਂ ਅਗਲਾ ਸਾਹਮਣੇ ਅੱਖਾਂ ਚੋਂ ਅੰਧੂ ਗੇਰਦਾ, ਫਿਰ ਸਾਡਾ ਮਨ ਛੇਤੀ ਪਿਘਲ ਜਾਂਦਾ ਵੀ ਯਾਰ ਅਸੀਂ
ਲੱਗ ਜਾਂਦਾ। ਬਾਈ ਪੁੱਤ
ਜਿਵੇਂ ਹੁਣ ਨਾ ਹੁਣ ਮੇਰੇ ਕੋਲ ਦੋ ਦਿਨ ਹੋ ਗਏ, ਮੈਂ ਵੀ ਜਿਵੇਂ ਉਹਨਾਂ ਦਾ ਪੂਰਾ ਭੇਦ ਪੈ ਗਿਆ, ਇੱਕ ਲੇਖੇ ਦੀ ਭੈਣਾਂ ਜੀਆਂ ਵਾਲੀ ਫੀਲਿੰਗ ਜੀ ਆਉਂਦੀ ਆ।
ਕਿਵੇਂ ਅਗਲੇ ਦੀ ਹੈਲਪ ਕਰਦੀ ਹੈ। ਹੂੰ ਹੂੰ
ਫਿਰ ਜਦ ਬੰਦਾ ਨਾ ਉਹ ਜਰਾ ਰੋਂਦਾ, ਫਿਰ ਮੈਨੂੰ ਬੜਾ ਤਰਸ ਆਉਂਦਾ ਵੀ ਤੂੰ ਰੋ ਨਾ।
ਹੂੰ ਹਾਂ ਕੋਈ ਨਹੀਂ।
ਮੈਂ ਇਹਨੂੰ ਕਿਹਾ ਮੈਂ ਤੇਰੀ ਬੜੀ ਭੈਣ ਹੈਗੀ, ਟੈਨਸ਼ਨ ਨਹੀਂ ਲੈਣੀ, ਖੜੀ ਆ ਮੈਂ।
ਹੂੰ ਟੈਨਸ਼ਨ ਟੈਨਸ਼ਨ ਨਹੀਂ ਲੈਣੀ।
ਖੜੀ ਹੈ ਇਹ, ਟੈਨਸ਼ਨ ਨਹੀਂ ਲੈਣੀ।
ਇਹਨੂੰ ਵੀ ਕਿਹਾ ਵਾ, ਇਹਨੂੰ ਵੀ ਕਿਹਾ ਵੀ ਭਾਈ ਤੇਰੇ ਵਾਸਤੇ ਤੇਰੇ ਵਾਸਤੇ ਹਾਂ ਜਾਨ ਹਾਜ਼ਰ ਆ।
ਇੱਕ ਹੋਰ ਵੀ ਦੇਖ ਲਓ, ਇੱਕ ਹੋਰ ਵੀ ਦੇਖ ਲਓ, ਇਹ ਉੱਪਰ ਗਈ ਹੋਈ ਆ, ਡਾਕਟਰ ਹੱਕਾ ਮਾਰਦੇ ਆ, ਬਾਹਰ ਨਿਕਲ ਗਿਆ, ਆਪ ਵੀ ਹੱਕਾ ਲੱਗੀ ਮਾਰਨ, ਫਲਾਣੀ ਕੌਰ, ਧਮਕਾਣੀ ਕੌਰ।
ਹੂੰ ਹੂੰ।
ਮਹਾ ਭੈਣੇ ਤੈਨੂੰ ਇੱਥੇ ਹੀ ਛੱਡਣਾ ਪੈਣਾ।
ਉਹ ਡਾਕਟਰ ਨੇ ਮਾਰਨੀ ਆਵਾਜ਼ ਹੌਲੀ ਆ, ਇਹਦਾ ਤਾਂ ਸੁਰ ਤੁਹਾਨੂੰ ਪਹਿਲਾਂ ਹੀ ਪਤਾ।
ਨਹੀਂ
ਨਰਸ ਲੱਗੀ ਕਹਿਣ, ਨਰਸ ਲੱਗੀ ਕਹਿਣ, ਕਹਿੰਦੀ ਭੈਣੇ ਤੇਰੀ ਆਵਾਜ਼ ਬੜੀ ਆ, ਮੈਨੂੰ ਲੱਗਦਾ ਵੀ ਕਿ ਡਾਕਟਰ ਨੂੰ ਕਹਿ ਕੇ ਤੈਨੂੰ ਇੱਥੇ ਛੱਡਣਾ ਪੈਣਾ, ਵੀ ਤੂੰ ਇੱਥੇ ਹੀ ਰਹਿ, ਆਵਾਜ਼ਾਂ ਮਾਰੀ ਜਾਇਆ ਕਰ ਇੱਥੇ। ਚਲੋ ਗੱਲ ਪਿਆਰ ਦੀ ਆ ਕਿ ਨਹੀਂ ਜੀ, ਤੇ ਦੁੱਖ ਦੀ ਆ।
ਉਹ ਚੱਲ ਗੱਲ ਪਿਆਰ ਦੀ ਸਾਰੀ। ਹਾਂ
ਉਧਰ ਮੇਰੀ ਦੀਦੀ ਨੂੰ ਟੈਨਸ਼ਨ ਹੋਈ ਜਾਂਦੀ ਆ,
ਹੂੰ
ਹਾਂ, ਉਧਰ ਸਾਡੀ ਭੈਣ ਜੀ ਪਏ ਆ।
ਕਹਿੰਦੀ ਵੀ ਮਹਾ ਸਿੰਘ ਵੀਰਾ ਕੀ ਕਹੂਗਾ ਵੀ ਮੈਂ ਆਈ ਨਹੀਂ ਹੈਗੀ ਤੂੰ ਆ। ਮੈਂ ਕਿਹਾ ਤੂੰ ਐ ਨਾ ਕਹਿ।
ਉਹ ਚੱਲ ਕੋਈ ਨਾ, ਐ ਨਾ ਕਰ।
ਦੇਖੋ ਜੀ, ਤੁਹਾਨੂੰ ਸਬਸਕ੍ਰਾਈਬਰ ਕਈ ਸਾਨੂੰ ਕਮੈਂਟ ਵੀ ਮਾਰਨਗੇ ਵੀ ਸੰਦੀਪ ਆਈ ਆ, ਸੁੱਖ ਹੋਇਆ। ਅਸੀਂ ਉਹਨਾਂ ਨੂੰ ਆਪ ਜਵਾਬ ਦਿੱਤਾ ਹੋਇਆ ਜੀ, ਕਿਉਂਕਿ ਦਿਲ ਦਿਲ ਇੰਨਾ ਹੈਗਾ ਜੀ, ਚੜੀ ਇੰਨਾ ਹੈਗਾ, ਉਹ
ਉਹ ਬ ਤੁਹਾਨੂੰ ਪਤਾ ਜੀ ਬੀਪੀ
ਉਹ ਨਾ
ਜਦੇ ਹੌਲ ਜਾਂਦੇ ਆ
ਸਟਰੋਂਗ ਨਹੀਂ। ਹਾਂ
ਹੁਣ ਕੁਛ ਨਾ ਆਹ ਜਿਹੜੇ ਪੰਦਰਾਂ ਕੁ ਦਿਨ ਆ ਉਹ ਹੋਰ ਹੌਲਣ ਲੱਗ ਗਏ।
ਹੂੰ
ਉਹ ਜ਼ਿਆਦਾ ਹੋ। ਹੁਣ
ਵਿੱਕੀ ਸਿੰਘ ਠੀਕ ਹੋ ਗਿਆ, ਉਹ ਹੱਲਣ ਲੱਗ ਗਏ।
ਹੂੰ ਹੂੰ
ਉਹ ਤਾਂ ਦੇਖੋ, ਚਲੋ ਪਰਮਾਤਮਾ ਨੇ ਸਾਡੇ ਬਾਈ ਦੀ ਸੁਣ ਲਈ, ਇਹਨਾਂ ਦੀ ਜਿਹੜੀ ਪ੍ਰੋਬਲਮ ਸੀ ਉਹ ਬਹੁਤ ਕੰਟਰੋਲ ਵਿੱਚ ਆ, ਪਰ ਉਹਨਾਂ ਦੀ ਭੈਣੇ ਅੱਜ ਦੀ ਪ੍ਰੋਬਲਮ ਨਹੀਂ ਹੈਗੀ
ਅੱਜ ਮੈਂ ਦੇਖ ਮੈਂ ਦਵਾਈਆਂ ਸਾਰੀਆਂ ਚੱਕ ਲਿਆ ਜੀ, ਰਿਪੋਰਟਾਂ ਚੱਕ ਲਿਆ।
ਬਾਰ-ਬਾਰ ਭੱਜਣ ਨਾਲੋਂ।
ਨਾ ਨਾ ਅੱਜ ਮੈਂ ਡਾਕਟਰ ਨੂੰ ਦਿਖਾਉਣਾ। ਅੱਜ ਨਾ ਮੈਨੂੰ ਪਤਾ ਨਹੀਂ ਕਿਆ ਚੱਕਰ, ਅੱਜ ਮੈਨੂੰ ਫੇਰ ਮੇਰੀ ਧਰਤੀ ਜ਼ਿਆਦਾ ਹਿੱਲ ਰਹੀ ਹੈ।
ਉਹ ਹੈ
ਅੱਜ ਅਗਰਵਾਲ ਕੋਲ ਨਹੀਂ ਜਾਣਾ, ਮੈਂ ਇੱਥੇ ਹੀ ਦਿਖਾਉਣਾ ਹੋਵੇ ਸਰਕਾਰੀ ਹਸਪੀਟਲ ਤੋਂ।
ਅਗਰਵਾਲ ਕੋ ਜਾਣਾ? ਠੀਕ ਆ ਸਰਕਾਰੂ, ਮੈਨੂੰ ਨਾਲ ਲੈ ਜਿਓ ਫਿਰ।
ਮੁੰਡੇ ਨਾਲ ਮੇਰੀ ਗੱਲ ਹੋ ਗਈ, ਉਹ ਕਹਿੰਦਾ ਬਾਟਾ ਬਾਰਾਂ ਸਾਢੇ ਬਾਰਾਂ ਵਜੇ ਤੱਕ ਕਹਿੰਦਾ ਮੈਂ ਫਰੀ ਹੋ ਜਾਣਾ ਪਰਚੀਆਂ ਕੱਟ ਕੇ।
ਹਮ।
ਉਹਦੇ ਬਾਅਦ ਕਹਿੰਦਾ ਮੈਂ ਦੋ ਡਾਕਟਰਾਂ ਨੂੰ ਤੈਨੂੰ ਆਪੇ ਮਿਲਾ ਦੇਣਾ, ਈ ਐਨ ਟੀ ਵਾਲਿਆਂ ਨੂੰ ਵੀ ਮਿਲਣਾ ਇੱਕ, ਇੱਕ ਐਮ ਡੀ ਮੈਡੀਸਨ ਵਾਲੇ ਨੂੰ ਮਿਲਣਾ, ਦੋਹਾਂ ਨੂੰ ਮਿਲਣਾ। ਉਹਨੂੰ ਆਹ ਦਵਾਈਆਂ ਦਿਖਾ ਦੇਣੀ ਵੀ ਭਾਈ ਮੈਂ ਆਹ ਦਵਾਈ ਖਾ ਰਿਹਾ, ਮੈਨੂੰ ਇੰਨਾ ਕੁ ਫਰਕ ਆ, ਇੰਨਾ ਕੁ ਨਹੀਂ ਫਰਕ, ਉਹ ਸਾਰੀ ਕੰਡੀਸ਼ਨ ਆਪਣੀ ਦੱਸ ਦੂੰਗਾ। ਜੇ ਉਹਨਾਂ ਨੇ ਕੋਈ ਚੇਂਜ ਕਰਨਾ ਹੋ ਤਾਂ ਵਿੱਚ ਚੇਂਜ ਕਰ ਦੇਣਗੇ ਉਹ।
ਘਟਾਉਣਾ ਵਧਾਉਣਾ ਜੋ
ਹਾਂ
ਮੈਨੂੰ
ਵੀ ਹੈ, ਡਾਕਟਰ
ਹਾਂ
ਨਾਲ ਲੈ ਜਿਓ।
ਨੂੰ ਜ਼ਿਆਦਾ ਨੌਲੇਜ ਆ।
ਕੋਈ ਨਹੀਂ, ਦੇਖਦੇ ਕਿਆ ਬਣਦਾ। ਉਹ ਤੋਂ ਜਾ ਉਹਨੇ ਉਹਨੇ ਮੈਨੂੰ ਕਹਿ ਤਾ, ਉਹ ਨਾਲ ਹੈਗਾ, ਉਹਨੂੰ ਡਾਕਟਰਾਂ ਨਾਲ ਉਹਦੇ ਲਿੰਕ ਹੈਗੇ, ਉਹਨੇ ਆਪੇ ਮਿਲਾ ਦੇਣਾ ਮੈਨੂੰ। ਫਿਰ ਤੈਂ ਕਿਆ ਕਰਨਾ ਉੱਥੇ, ਮੈਂ ਕਿਹੜੇ ਕੋਈ ਗੱਲ ਲੁਕਾਉਣੀ ਆ ਵਿੱਚ ਤੇ ਵੀ ਹਾਂ ਵੀ ਐਂ।
ਚੱਲ ਐਂ ਵੀ ਨਹੀਂ, ਕਈ ਵਾਰ ਬੰਦਾ ਨਾ ਲੁਕਾਉਣ ਲੱਗ ਜਾਂਦਾ।
ਨਾ ਨਾ ਨਾ
ਨਾ ਵੀ ਮੈਂ ਘਰਦਿਆਂ ਨੂੰ ਦੁੱਖ ਨਾ ਦੱਸਾਂ, ਮੈਂ ਤਾਂ ਤਕਲੀਫ ਚ ਹੈਗਾ ਹੀ ਆ ਵੀ ਉਹ ਨਾ ਹੋਣ।
ਹਾਂ, ਇਹ ਹੋ ਜਾਂਦਾ ਬੰਦੇ ਦਾ ਨਾ ਅੰਦਰ ਦੀ ਇਹ ਫੀਲਿੰਗ ਹੁੰਦੀ ਆ ਵੀ ਜੇ ਮੈਂ ਆਪਣੇ ਘਰਦਿਆਂ ਨੂੰ ਦੱਸਾਂ ਦੁਖੀ ਹੋਣਗੇ, ਮੈਂ ਤਾਂ ਜਿਹੜੇ ਕੱਟਣੇ ਕੱਟਣੇ ਆ। ਤੀਵੀਂ ਨਹੀਂ ਲੁਕਾਉਂਦੀ ਆਪਣਾ ਦੁੱਖ, ਬੰਦਾ ਲੁਕਾਉਂਦਾ।
ਨਹੀਂ ਲੁਕਾਉਂਦਾ ਤੀਵੀਂ ਨੂੰ ਤਾਂ ਫਿਰ ਦੱਸਣਾ ਪੈਂਦਾ
ਉਹ ਨਾ ਨਾ ਉਹ ਬੰਦੇ ਨੇ ਕੋਈ ਹੱਲ ਕਰਨਾ ਹੁੰਦਾ ਉਹਦਾ, ਕੋਈ ਡਾਕਟਰ ਕੋਲ ਜਾਣਾ। ਚੱਲ ਕੋਈ ਨਹੀਂ, ਸਭ ਦੇ ਆਪਣੇ ਆਪਣੇ ਜਰੀਏ ਬਣੇ ਹੋਏ ਆ। ਤੇ ਹੁਣ ਦੇਖਦੇ ਆ ਵੀ ਅਗਲਾ ਪ੍ਰੋਸੈਸ। ਅੱਜ ਅਰਦਾਸ ਬੇਨਤੀ ਤਾਂ ਇਹੀ ਹੈ ਵਾਹਿਗੁਰੂ ਅੱਗੇ ਵੀ ਭਾਈ ਨਾਰਮਲ ਡਿਲੀਵਰੀ ਹੋ ਜਾਵੇ, ਠੀਕ ਹੈ।
ਕਾਹਦਾ।
ਆਹੀ ਅਰਦਾਸ ਆ ਮੇਰੀ ਤਾਂ।
ਬਾਕੀ ਹੁਣ ਤਾਂ ਅਸੀਂ ਕਹਿੰਦੇ ਤੇ ਪਤਾ ਨਹੀਂ ਸਾਡੇ ਹੀ ਨਹੀਂ ਸੁਣਦਾ ਰੱਬ, ਅਸੀਂ ਤਿੰਨੇ ਜਣੇ, ਇੱਕ ਕਹਿੰਦੇ ਇਹਦੀ ਸਾਸੂ ਮਾਂ ਹੈਂ ਵੀ ਚਾਰਾਂ ਜਣਿਆਂ ਦੀ ਸਾਡੀ ਸੁਣਦਾ ਨਹੀਂ ਰੱਬ। ਤੇ ਭਾਈ ਨਿੰਦੂ ਵੀ ਆ ਗਿਆ, ਉਹ ਵੀ ਅਰਦਾਸ ਕਰਦਾ ਆਪਣੀ ਮੰਮੀ ਵਾਸਤੇ ਵੀ ਛੇਤੀ ਠੀਕ ਹੋ ਜਾਵੇ।
ਘਰੇ ਬੈਠੇ ਜਿਹੜੇ ਉਹ ਵੀ ਕਰਦੇ ਆ
ਹੈਂ ਹਾਂ ਉਹ
ਤੁਸੀਂ ਬੈਠੇ ਆ ਜੀ,
ਬਾਹਰ।
ਚਾਰ ਜਣੇ ਤਾਂ ਆਪਾਂ ਹੈਗੀ ਆ। ਮਾਂ ਵੀ ਚੱਲ ਹੁਣ ਜਵਾਕ ਵੀ ਉਰੇ ਆ ਗਿਆ, ਇਹ ਵੀ ਅਰਦਾਸ ਕਰਦਾ।
ਹਾਂ
ਰੀਤ ਵੀ ਸਾਡੇ ਕੋਲੇ ਤੀ ਰਾਤ, ਉਹ ਵੀ ਗਈ ਜਾਵੇ ਮਾਮੀ ਠੀਕ ਹੋ ਜਾਵੇ, ਮਾਮੀ ਠੀਕ ਹੋ।
ਠੀਕ ਹੋ ਜਵੇ।
ਹੈਂ ਚਲੋ ਕੋਈ ਨਹੀਂ, ਦੇਖਦੇ ਹੁਣ ਪਰਮਾਤਮਾ ਸਾਡੀ ਕਦ ਬਾਂਹ ਫੜਦਾ।
ਹਾਂ,
ਤੇ ਹੁਣ ਬਾਅਦ ਚ ਮਿਲਦੇ ਤੁਹਾਨੂੰ, ਹੋਰ ਦੇਖਦੇ ਹੁਣ ਡਾਕਟਰ ਕਿਹੜੀ ਕਿਹੜੀ ਡਾਕਟਰ ਨੂੰ ਮਿਲੀ ਤੀ ਤੂੰ?
ਨੀਰਜ ਨੂੰ ਮੈਡਮ ਜਿਹੜੇ ਸਰਜਰ ਆ,
ਨੀਰਜ ਮੈਡਮ ਨੂੰ, ਜਿਹੜੀ ਇਹਨਾਂ ਦੀ ਪੂਰੀ ਉੱਪਰ ਬੜੀ ਸਰਜਨ ਆ,
ਅੱਛਾ ਅੱਛਾ ਅੱਛਾ।
ਜਿਹੜੇ ਸਰਜਰ ਆ ਜੀ, ਇਹ ਆਪਰੇਸ਼ਨ ਵਗੈਰਾ ਕਰਦੇ ਆ, ਤੇ ਉਹਨਾਂ ਨੇ ਸਾਨੂੰ ਸਵੇਰੇ ਆਏ ਤੇ ਉਹਨਾਂ ਨੇ ਚੈੱਕਅਪ ਕੀਤੇ।
ਹੂੰ
ਜਿਹੜੇ ਤਾਂ ਉਹਨਾਂ ਨੂੰ ਲੱਗੇ ਆਪਰੇਸ਼ਨ ਵਾਲੇ, ਉਹਨਾਂ ਨੇ ਤਾਂ ਸੌ ਦੀ ਉਹ ਕਹਿ ਦਿੱਤੀ ਵੀ ਤੁਹਾਡੇ ਆਪਰੇਸ਼ਨ ਹੋਣੇ ਆ, ਤਿਆਰੀ ਕਰ ਲਓ ਜੀ।
ਹੂੰ ਠੀਕ ਹੈ।
ਚਰਨਜੀਤ ਨੂੰ ਉਹਨਾਂ ਨੇ ਜਦ ਦੇਖਿਆ, ਚਰਨਜੀਤ ਨੂੰ ਕਿਹਾ ਵੀ ਭਾਈ ਤੇਰਾ ਬਿਲਕੁਲ ਨੋਰਮਲ ਹੋ ਜਾਣਾ, ਤੂੰ ਟੈਨਸ਼ਨ ਨਾ ਲੈ,
ਹੂੰ
ਵੀ ਅੱਜ ਦਾ ਦਿਨ ਤੂੰ ਚਾਂਸ ਲੈ ਲਾ।
ਪਰ ਵੀ ਕੋਈ ਚਾਂਸ ਇਹੋ ਜਿਹਾ ਨਾ ਹੋਵੇ ਜਿਵੇਂ ਕੋਈ ਬੱਚਾ ਪੋਟੀ ਪੂਟੀ ਕਰਦਾ।
ਹੂੰ
ਦੇਖੋ ਉਹ ਤਾਂ ਪਰਮਾਤਮਾ ਦੇ ਰੰਗ ਆ, ਉਹ ਜੇ ਤੇ ਗੱਲ ਰੁਕ ਗਈ
ਹਾਂ ਉਹ ਤਾਂ ਪਰਮਾਤਮਾ ਦੇ ਹੱਥ ਆ।
ਹਾਂ।
ਪਰ ਅਸੀਂ ਡਿਸੀਜਨ ਇਹ ਲਿੱਤਾ ਵੀ ਜੋ ਕਰੂਗਾ ਪ੍ਰਮਾਤਮਾ ਠੀਕ ਆ। ਸਾਡਾ ਲੰਬਾ ਡਿਸੀਜਨ ਇਹ ਆ ਵੀ ਨਾਰਮਲ ਹੋ ਜਾਵੇ। ਤੁਸੀਂ ਵੀ ਅਰਦਾਸ ਕਰਿਓ, ਅਸੀਂ ਤਾਂ ਪਰ ਦੇਖੋ ਕਰਦੇ ਹੀ ਕਰਦੇ ਆ, ਹਨਾ ਜੀ।
ਹਾਂ ਵੀਰੋ, ਹਾਂ
ਤੇ ਬਾਕੀ ਪ੍ਰਮਾਤਮਾ ਜੋ ਕਰੂਗਾ ਸਿਰ ਮੱਥੇ ਆ ਜੀ,
ਹੂੰ ਚਲੋ ਹੂੰ
ਜੋ ਪ੍ਰਮਾਤਮਾ ਦੇ ਹੁਕਮ ਚ ਉਹੀ ਹੋਣਾ।
ਉਹੀ ਹੋਣਾ। ਪਰ ਹੁਣ ਫਿਲਹਾਲ ਵੈਸੇ ਚਰਨਜੀਤ ਦੀ ਜਿਹੜੀ ਕੰਡੀਸ਼ਨ ਉਹ ਦੱਸਦੀ ਆ ਵੀ ਮੇਰਾ ਹੁਣ ਕਾਫੀ ਮੈਨੂੰ ਫਰਕ ਲੱਗਦਾ ਮੇਰੀ ਕੰਡੀਸ਼ਨ ਦੇ ਵਿੱਚ, ਵੀ ਅੱਜ ਸ਼ਾਇਦ ਪ੍ਰਮਾਤਮਾ ਆਪਣੀ ਖੁਸ਼ਖਬਰੀ ਝੋਲੀ 'ਚ ਪਾ ਦੇਵੇ।
ਚਲੋ ਚਲੋ ਪਾ ਦੇਵੇ ਵਾਹਿਗੁਰੂ। ਹੁਣ ਤਾਂ ਸਾਡੇ ਸਬਸਕ੍ਰਾਈਬਰ ਵੀ ਵਿਚਾਰਿਆਂ ਦੇ ਕੰਨ ਤਰਸਣ ਲੱਗ ਗਏ ਵੀ ਕਦ ਇਹ ਗੱਲ ਕਹਿ ਦੇਵੇ ਵੀ ਭਾਈ ਹਾਂ ਵੀ
ਮੈਂ ਤਾਂ ਸਾਫ ਮੈਂ ਤਾਂ
ਹੋ ਗਿਆ ਜੀ ਜਵਾਕ ਕਾਕਾ।
ਜੱਚਾ ਬੱਚਾ ਕਲੀਅਰ ਹੋ ਗਿਆ, ਸਾਰਾ ਕੁਝ ਓਕੇ ਹੈ।
ਜਿਹੜੀਆਂ ਨਰਸਾਂ ਉੱਥੇ ਸਾਰੀਆਂ ਨੂੰ ਕਿਹਾ, ਮੈਂ ਕਿਹਾ ਹੋ ਜਵੇ ਕੁੜੀ ਹੋ ਜਵੇ ਸਾਡੇ, ਮੈਂ ਤਾਂ ਬਰਫੀ ਨਾਲ ਮੂੰਹ ਮਿੱਠਾ ਕਰਾ ਦੂੰ।
ਹਾਂ
ਹਾਂ ਬਿਲਕੁਲ ਨਾ, ਫੇਰ ਨਹੀਂ,
ਹਾਂ, ਜੇ ਮੁੰਡਾ ਹੋਇਆ ਫਿਰ ਲੱਡੂ ਨਾਲ ਕਰਾਉਂਗੇ।
ਮੁੰਡੇ ਨਾਲ ਤਾਂ ਫਿਰ ਅਸੀਂ ਲੱਡੂ ਨਾ ਕਰਾ ਲਾਂਗੇ, ਸੋਚਾਂਗੇ ਫਿਰ ਅਸੀਂ, ਕਿਉਂਕਿ ਮੁੰਡਾ ਤਾਂ ਸਾਡੇ ਕੋਲ ਹੈਗਾ ਖੜਦੋਮੋ ਵੜਦਾ,
ਫਿਰ ਅਸੀਂ ਸੋਚਾਂਗੇ, ਫਿਰ ਅਸੀਂ ਸੋਚਾਂਗੇ ਵੀ ਕਰਾਈਏ ਨਾ ਕਰਾਈਏ। ਹਾਂ
ਹਾਂ
ਕੁੜੀ ਚਾਹੀਦੀ ਆ ਸਾਨੂੰ
ਇਹੀ ਜੀ ਲੋਟ ਆ
ਚੱਲ ਕੋਈ ਨਹੀਂ, ਬਾਬੇ ਨਾਨਕ ਦੇ ਦੇ।
ਵੀ। ਬਾਕੀ ਦੇਖੋ ਜੀ, ਜੋ ਜੀ ਆਵੇ ਤੰਦਰੁਸਤ ਆਵੇ ਜੀ, ਹਨਾ।
ਬਸ।
ਬਾਕੀ ਉਹ ਪ੍ਰਮਾਤਮਾ ਦਾ
ਹੂੰ
ਪਿਆਰ ਤਾਂ ਜਾਣੀ ਜਾਣੇ ਉਹਨੂੰ ਓਨਾ ਹੀ ਮਿਲਣਾ ਹੈ।
ਹੂੰ
ਜੋ ਉਹਦਾ ਹੱਕ ਆ,
ਹਾਂ,
ਹੂੰ
ਜੋ ਉਹਦਾ ਹੱਕ ਆ ਉਹਨੂੰ ਮਿਲੇ ਜਾਣਾ ਵੀ। ਬਾਕੀ ਜਿਹੜਾ ਜੀ ਆਉਣਾ ਹੁਣ ਖੁਸ਼ੀ ਖੁਸ਼ੀ ਆਵੇ ਪ੍ਰਮਾਤਮਾ।
ਸੁੱਖ ਖੁਸ਼ੀ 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 ਆ ਜਾਵੇ, ਸੁੱਖ ਸ਼ਾਂਤੀ ਨਾਲ ਆਵੇ।
ਵੀ ਚਰਨਜੀਤ ਦੇ ਵਿਚਾਰੇ ਦੇ ਹੱਡ ਛੁੱਟ ਜਾਣ, ਬਹੁਤ ਤਕਲੀਫ ਵਿੱਚ ਆ ਉਹ।
ਚਲੋ ਹਾਂ, ਮਿਲਦੇ ਜੀ ਫੇਰ ਤੁਹਾਨੂੰ।
ਆ ਜਾ ਤੂੰ ਵੀ ਆ ਜਾ, ਤੈਨੂੰ ਬਲੌਗ ਵਿੱਚ ਪਾ ਲਈਏ।
ਲੋ ਜੀ, ਤੇ ਇੱਧਰ
ਤੇਰੀ ਡਿਊਟੀ ਆ ਹੁਣ।
ਆ ਜਾਓ ਤੁਸੀਂ ਵੀ।
ਸਾਡੀ ਭੈਣ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਹੁਤ ਵਧੀਆ, ਬਲੌਗ ਵਿੱਚ ਪਾਈਏ ਤੈਨੂੰ, ਆ ਜਾ।
ਅ
ਸਤਿ ਸ਼੍ਰੀ ਅਕਾਲ ਬੁਲਾ ਦਿਓ ਦੀਦੀ।
ਹਾਂ, ਆ ਜਾ।
ਅ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਇਹ ਭੈਣ ਸਾਡੀ ਇੱਥੇ ਤੋਂ ਰਿਟਾਇਰ ਹੋਏ ਵੇ ਨਾ, ਹਾਂ, ਤੇ ਸਾਡੀ ਮਦਦ ਵਾਸਤੇ ਆਏ ਔਰ ਇਹ ਮਦਦ ਇਹਨਾਂ ਦਾ ਧੰਨਵਾਦ ਇਹਨਾਂ ਦਾ।
ਹਾਂਜੀ, ਇਹ ਕਹਿੰਦੇ ਚਾਰ ਦਿਨ ਹੋ ਗਏ ਮੈਨੂੰ ਦੇਖਦਿਆਂ ਨੂੰ ਤੁਹਾਨੂੰ, ਵੀ
ਚਰਨਜੀਤ ਕੇਸ ਨਹੀਂ ਪਿਆ ਤੁਹਾਡੇ ਕੋਲ?
ਹਾਂ
ਤੁਸੀਂ ਕਿਵੇਂ ਬੈਠੇ ਹੋ।
ਚਰਨਜੀਤ ਕੌਰ ਕੇਸ ਨਹੀਂ? ਨਹੀਂ, ਇਹਦੇ ਨਹੀਂ ਹੋਇਆ, ਕੱਲ ਨੂੰ।
ਹਾਂ, ਤੇ ਭੈਣ ਜੀ ਨੇ ਇੱਧਰ ਪਾਤੀ ਸਾਰੇ ਨੂੰ ਆਪਣੀ ਨੂੰ ਸਿਫਾਰਸ਼ ਸਾਡੀ ਕਰਤੀ।
ਜਿਹੜੇ ਇਹਨਾਂ ਦੇ ਸਾਰੇ ਫਰੈਂਡ ਸਰਕਲ ਆ, ਸਾਰਿਆਂ ਨੂੰ ਕਹਿਤਾ।
ਹਾਂ, ਅਸੀਂ ਅਸੀਂ ਤਾਂ ਇਹ ਕਹਿੰਦੇ ਵੀ ਕਦ ਵਾਹਿਗੁਰੂ ਕਿਰਪਾ ਕਰੇ, ਕਦ ਉਹਦਾ ਵਿਚਾਰੀ ਦੇ ਹੱਡ ਛੁੱਟੇ, ਉਹ ਵਿਚਾਰੀ ਤੰਗ ਬਹੁਤ ਆ।
ਆ ਜੀ, ਉਹ ਵੀਰਾ ਵੀ ਆ ਗਿਆ ਉੱਧਰ।
ਹਾਂਜੀ ਹਾਂਜੀ ਹਾਂ, ਆ ਜਾ ਵੀਰੇ,
ਹਾਂ ਹਾਂ, ਆ ਜਾ ਔਰ ਉਹਨੂੰ ਭਾਈ, ਤੇਰੇ ਕਰਕੇ ਹੀ ਆਏ ਆ ਵੀ,
ਤੇ ਭਾਬੀ ਕਰਕੇ ਆਏ ਆ,
ਭਾਬੀ ਕਰਕੇ ਆਏ ਆ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਆ ਉਰੇ ਤੋਂ ਰਿਟਾਇਰ ਹੋਏ ਵੇ।
ਠੀਕ ਹੈ,
ਹਾਂ
ਜਿਉਂਦੇ ਰਹੋ ਭਾਈ, ਜਿਉਂਦੇ ਰਹੋ, ਰਾਜੀ ਰੱਖਾ ਤੁਹਾਨੂੰ ਰੱਬ ਮਹਾਰਾਜ, ਚੜ੍ਹਦੀਆਂ ਕਲਾ ਵਿੱਚ ਬਖਸ਼ਿਆ।
ਹਾਂ
ਤੁਸੀਂ ਤਾਂ ਮੇਰੇ ਏਰੀਏ ਦੇ ਆ, ਮੈਂ ਤਾਲਾਪੁਰ ਦੀ ਹਾਂ।
ਹਾਂ ਹਾਂਜੀ ਹਾਂ
ਅੱਛਾ ਜੀ, ਠੀਕ ਹੈ।
ਮੈਂ ਚਮਕੌਰ ਦੀ ਹਾਂ, ਤੁਸੀਂ ਚਮਕੌਰ ਦੇ ਆ, ਬਸ ਇੰਨਾ ਫਰਕ।
ਹਾਂ ਹਾਂਜੀ ਹਾਂ, ਲੋਕਲ।
ਹਾਂ, ਪੰਜ ਚਾਰ ਕਿਲੋਮੀਟਰ ਦਾ ਹੀ ਫਰਕ ਹੈ ਜੀ।
ਹਾਂਜੀ ਹਾਂ।
ਕੱਲ ਗਏ ਤੇ ਅਸੀਂ, ਮੈਂ ਨਿਆਣੇ ਦਿਖਾਉਂਦੀ, ਮੈਂ ਕਿਹਾ ਉਹ ਉਹਨਾਂ ਦਾ ਮਾਣੇ ਮਾਜਰਾ।
ਹੋਰ ਹਾਂਜੀ। ਅੱਛਾ, ਜਾਇਆ ਹੋਣਾ ਜੀ ਘਰ ਫਿਰ।
ਹਾਂ,
ਨਹੀਂ, ਟਾਈਮ ਨਹੀਂ ਤਾਂ ਅਸਲ ਵਿੱਚ ਅਸੀਂ ਤੁਰੇ ਲੇਟ।
ਹਾਂ ਠੀਕ ਹੈ ਜੀ।
ਜਦ ਹੁਣ ਜੇ ਬਲੌਗਾਂ 'ਚ ਤਾਂ ਭੈਣ ਨੂੰ ਪਤਾ ਵੀ ਅਸੀਂ ਬੈਠੇ ਹਸਪੀਟਲ 'ਚ, ਘਰ ਜਾ ਕੇ ਕਿਆ ਕਰੂਗੀ ਭੈਣ।
ਉਹ ਚੱਲ ਬੀਬੀ ਹੈਗੀ ਤੀ, ਐ ਚਲੋ ਬੀਬੀ ਬੈਠੀ ਤੀ।
ਹਾਂ, ਨਹੀਂ ਚੱਲ ਜੇ ਜਾਣਾ ਫਿਰ ਜੇ ਚੱਲ
ਹਾਂ ਹਾਂ, ਨਾ ਉਹ ਤਾਂ ਹਾਂ ਬੀਬੀ ਹੈਗੀ ਆ, ਹੋਰ ਅੱਛਾ ਸਿੰਘ ਹੈਗਾ ਜੇ ਮਾਲਾ ਜਾਣਾ, ਬਾਕੀ ਸਾਡਾ ਸਾਰਾ ਪਰਿਵਾਰ ਉੱਥੇ ਬੈਠਾ, ਅਸੀਂ ਹੋ ਰਹੇ ਆ।
ਬੈਠੇ ਆ ਸਾਰੇ। ਹਾਂ, ਚੱਲ ਕੋਈ ਨਾ, ਇਹ ਵੀ ਜ਼ਰੂਰੀ ਆ ਭਾਈ।
ਸਹੀ ਗੱਲ ਹੈ, ਬਾਕੀ ਤਾਂ ਹਾਲੇ ਘਰੇ ਆ। ਹਾਂਜੀ।
ਵਾਹਿਗੁਰੂ ਦੀ ਕਿਰਪਾ ਨਾਲ ਜੀ ਆ ਗਏ ਸੀ ਮਠਿਆਈ ਲੈਣ ਜੀ। ਦੇਖਦੇ ਹਾਂ ਹੁਣ ਵੀ ਕਿਆ ਕਿਰਪਾ ਬਣਦਾ ਹੁਸ਼ਿਆਰਪੁਰਿਆਂ ਦੀ ਹੱਟੀ ਦੇ ਵਿੱਚ, ਹੁਸ਼ਿਆਰਪੁਰ ਸਵੀਟਸ।
ਤੇ ਵੈਸੇ ਹੂੰ ਵੈਸੇ ਸਾਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਵੀ ਖੁਸ਼ਖਬਰੀ ਹੋ ਜਾਊਗੀ, ਤੇ ਫਿਰ ਮੈਂ ਔਰ ਬਾਈ ਨੇ ਪੈਰ ਚੱਕ ਲਏ ਵੀ ਬਾਈ ਜਵਾਕ ਤਾਂ ਚਲੋ ਬਾਅਦ ਚ ਦੇਖਾਂਗੇ, ਪਹਿਲਾਂ ਅਸੀਂ ਮਿੱਠਾ ਮੂੰਹ ਆਪਣੇ ਡਾਕਟਰ ਦਾ ਜ਼ਰੂਰ ਕਰਾਵਾਂਗੇ।
ਹਾਂ, ਜਦ
ਤੇ ਨਾਲ ਜਿਹੜੀਆਂ ਸਾਡੀਆਂ ਭੈਣਾਂ ਨਰਸਾਂ ਵੀ ਲੱਗੀਆਂ ਹੋਈਆਂ, ਉਹਨਾਂ ਨੇ ਬੜੀ ਹਿੰਮਤ ਮਾਰੀ ਤੇ ਪ੍ਰਮਾਤਮਾ ਉਹਨਾਂ ਵਾਸਤੇ ਲੱਗ ਕਰਾ।
ਹਾਂ ਹਾਂ ਉਹਨਾਂ ਵਾਸਤੇ ਅਲੱਗ ਕਰਾ ਲਿਆ ਡੱਬਾ ਪੈਕ, ਤੇ ਜਿਨ੍ਹਾਂ ਦਾ ਜਿਹੜਾ ਸੰਗਤ ਆ ਉੱਥੇ ਹੋਰ ਆ, ਉਹਨਾਂ ਦਾ ਮੂੰਹ ਮਿੱਠਾ ਕਰਾਉਣ ਵਾਸਤੇ ਸਾਰਾ ਕੁਝ ਅਲੱਗ।
ਦੇਖਦੇ ਆ ਕਿਆ ਲਈਏ ਜੀ, ਸਾਰਾ ਜੀ ਕਰਦਾ ਵੀ ਸਾਰਾ ਕੁਝ ਹੀ ਲਈ ਜਾਈਏ ਜੀ।
ਹਾਂ, ਇਕਲੀ ਹੁੰਦਾ।
ਚਲੋ
ਸੁੱਖ ਸ਼ਾਂਤੀ ਬਖਸ਼ੀ ਕਰੇ ਵਾਹਿਗੁਰੂ, ਬੱਚੇ ਦੀਆਂ ਉਮਰਾਂ ਕਰੇ ਕਰੇ ਬੱਚੇ।
ਲਓ ਜੀ, ਬੱਚਾ ਤਾਂ ਆ ਗਿਆ।